ਸੋ ਦੋਸਤੋ, ਅੱਜ ਆਪਾਂ ਤਰਨ ਤਾਰਨ ਸ਼ਹਿਰ ਦੇ ਵਿੱਚ ਮੌਜੂਦ ਹਾਂ ਤੇ ਤਰਨ ਤਾਰਨ ਸ਼ਹਿਰ ਦੇ ਵਿੱਚ ਸਿਆਸਤ ਦਾ ਮਾਹੌਲ ਕਾਫੀ ਗਰਮਾ ਗਰਮੀ ਨਜ਼ਰ ਆ ਰਹੀ ਹੈ। ਹਰ ਪਾਰਟੀ ਜਿੱਤ ਦਾ ਦਾਅਵਾ ਕਰ ਰਹੀ ਹੈ ਔਰ ਜਿੱਤਣ ਵਾਸਤੇ ਹਰ ਤਰ੍ਹਾਂ ਦੇ ਸਾਮ ਦਾਮ ਦੰਡ ਭੇਦ ਅਪਣਾਏ ਜਾ ਰਹੇ ਨੇ। ਆਪੋ ਆਪਣੇ ਵੋਟਰਾਂ ਨੂੰ ਲੁਭਾਉਣ ਵਾਸਤੇ ਘਰ ਘਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਰੈਲੀਆਂ ਕੱਢੀਆਂ ਜਾ ਰਹੀਆਂ ਨੇ ਔਰ ਨਾਲ ਦੀ ਨਾਲ ਡੋਰ ਟੂ ਡੋਰ ਲੋਕ ਜਿਹੜੇ ਜਾ ਕੇ ਆਪਣੀ ਪਾਰਟੀ ਦਾ ਪ੍ਰਚਾਰ ਜਿਹੜਾ ਉਹ ਕਰ ਰਹੇ ਨੇ। ਤੇ ਮੈਂ ਇਸ ਵੇਲੇ ਗੁਰੂ ਕੀ ਨਗਰੀ ਤਰਨ ਤਾਰਨ ਸ਼ਹਿਰ ਦੇ ਵਿੱਚ ਮੌਜੂਦ ਹਾਂ ਔਰ ਤਰਨ ਤਾਰਨ ਸ਼ਹਿਰ ਦੇ ਵਿੱਚ ਆਮ ਲੋਕਾਂ ਦੀ ਰਾਏ ਲਵਾਂਗੇ ਅਸੀਂ ਕਿ ਆਮ ਲੋਕ ਕੀ ਸੋਚਦੇ ਨੇ ਵੀ ਕੌਣ ਇਸ ਵਕਤ ਬਾਜ਼ੀ ਮਾਰ ਸਕਦਾ ਹੈ, ਤਰਨ ਤਾਰਨ ਦੇ ਸ਼ਹਿਰ ਦੇ ਵਿੱਚ ਕਿਸ ਦੇ ਸਿਰ ਤੇ ਸੱਜੂਗਾ ਤਾਜ ਤੇ ਕਿਸ ਦੇ ਪੱਲੇ ਪਵੇਗੀ ਨਿਰਾਸ਼ਤਾ। ਆਜੋ ਚੱਲਦੇ ਹਾਂ ਬਾਜ਼ਾਰ ਦੇ ਅੰਦਰ ਔਰ ਜਾਣਦੇ ਹਾਂ ਲੋਕਾਂ ਦੀ ਰਾਏ ਕਿ ਲੋਕ ਇਸ ਵਕਤ ਕਿਸ ਲੀਡਰ ਨੂੰ ਆਪਣਾ ਐਮਐਲਏ ਬਣਾਉਣਗੇ। ਸੋ ਅੱਜ ਤਰਨ ਤਾਰਨ ਸ਼ਹਿਰ ਤੋਂ ਆਪਾਂ ਲੋਕਾਂ ਦੀ ਰਾਏ ਜਾਣ ਰਹੇ ਹਾਂ। ਆਪਣੇ ਨਾਲ ਸਿੰਘ ਸਾਹਿਬ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਚੜ੍ਹਦੀ ਕਲਾ ਸਿਹਤਾਂ ਠੀਕ ਠਾਕ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ, ਸ਼ੁਕਰ ਹੈ, ਸ਼ੁਕਰ, ਬੜੀ ਕਿਰਪਾ ਸਾਹਿਬ ਦੀ ਹੈ ਜੀ, ਬਹੁਤ ਸ਼ੁਕਰ ਵਾਹਿਗੁਰੂ ਦਾ ਜੀ।
ਅੱਛਾ ਅੱਛਾ ਅੱਛਾ। ਤੇ ਕਹਿੰਦੇ ਸਿਆਸਤ ਬੜੀ ਗਰਮ ਹੋ ਗਈ ਹੈ ਤਰਨ ਤਾਰਨ ਸ਼ਹਿਰ ਦੀ, ਫਿਰ ਕੀ ਲੱਗਦਾ ਜੀ ਕੌਣ ਜਾ ਰਿਹਾ
ਹਾਂਜੀ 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 ਹਾਂਜੀ।
ਐਮਐਲਏ, ਕਿਹਨੂੰ ਬਣਾ ਦੇਣਾ ਕੀ ਫਿਰ?
ਮੈਨੂੰ ਤੇ ਇਹੋ ਸ਼ੱਕ ਪੈਂਦਾ ਜੀ ਵੀ ਹਰਮੀਤ ਸਿੰਘ ਜੀ ਬਣ ਗਏ, ਅੱਗੇ ਸਾਹਿਬ ਹੱਥ ਵਡਿਆਈਆਂ ਵਾ ਜੀ।
ਆ ਇਹ ਤਾਂ ਹੈ, ਇਹ ਤਾਂ ਹੈ ਬਿਲਕੁਲ ਬਿਲਕੁਲ।
ਹਾਂਜੀ, ਅੱਗੇ ਸਾਹਿਬ ਹੱਥ ਵਡਿਆਈਆਂ, ਪਰ ਮੈਨੂੰ ਇਹ ਮੇਰਾ ਧਿਆਨ ਜਾਪਦਾ ਕਈ ਲੋਕ ਜਿਹੜੇ ਆ ਨਾ ਤੇ ਜਨਤਾ ਉਹਨਾਂ ਦਾ ਭਜਨ ਕਰਦੇ ਆ ਵੀ ਉਹ ਇਸ ਤਰ੍ਹਾਂ ਵਾ, ਇਸ ਤਰ੍ਹਾਂ ਵਾ, ਚੰਗਾ ਵਾ, ਤੇ ਆਹ ਗੱਲ ਮੈਂ ਸੁਣਦਾ ਵਾਂ।
ਹਾਂ ਹਾਂ ਹੂੰ ਹੂੰ
ਹੋਰ ਮੈਂ ਨਹੀਂ ਜੀ ਕਿਸੇ ਬੰਨੇ ਧਿਆਨ, ਆਪਦੀ ਮਿਹਨਤ ਲਈ।
ਮਿਹਨਤ ਵੱਲ ਜ਼ਿਆਦਾ ਧਿਆਨ ਆ, ਬਹੁਤ ਵਧੀਆ ਗੱਲ ਆ।
ਹਾਂਜੀ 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 ਹਾਂ ਹਾਂਜੀ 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 ਹਾਂਜੀ
ਮਿਹਨਤ ਵੀ ਕਰਨੀ ਪੈਣੀ ਕਿਉਂਕਿ ਬੱਚੇ ਵੀ ਪਾਲਣੇ ਅਸੀਂ। ਅੱਛਾ, ਫਿਰ ਇੱਕ ਕੀ ਤੁਹਾਨੂੰ ਲੱਗਦਾ ਵੀ ਹਰਮੀਤ ਸਿੰਘ ਬਾਜੀ ਮਾਰ ਰਿਹਾ?
ਹਾਂ ਹਾਂਜੀ, ਮੈਨੂੰ ਜਾਪਦਾ ਵਾ ਜੀ।
ਅੱਛਾ, ਜੇ ਆਪਾਂ ਮੁਕਾਬਲਾ ਗਿਣਨਾ ਹੋਵੇ, ਹਰਮੀਤ ਸਿੰਘ ਦਾ ਮੁਕਾਬਲਾ ਕਿਹਦੇ ਨਾਲ ਰਹੂਗਾ?
ਨਹੀਂ, ਮੈਂ ਨਹੀਂ ਉਹਨਾਂ ਜਾਣਦਾ, ਨਹੀਂ ਨਹੀਂ ਨਹੀਂ।
ਇਹ ਵੀ ਨਹੀਂ ਪਤਾ। ਸੋ ਕਿਤੇ ਨਾ ਕਿਤੇ ਆਪਾਂ ਵੱਖ-ਵੱਖ ਲੋਕਾਂ ਦੀ ਰਾਏ ਜਿਹੜੀ ਆ ਉਹ ਜਾਣਨ ਦੀ ਕੋਸ਼ਿਸ਼ ਕਰ ਰਹੇ ਆ, ਕੁਝ ਹੋਰ ਲੋਕਾਂ ਦੀ ਰਾਏ ਲਈਏ। ਵਾਹਿ ਖਾਲਸਾ ਜੀ ਫਤਿਹ ਜੀ। ਚੜ੍ਹਦੀ ਕਲਾ ਜੀ।
ਹਾਂਜੀ।
ਕੀ ਮਾਹੌਲ ਹੈ ਜੀ, ਚੁਣਾਵੀ ਮਾਹੌਲ ਕੀ ਹੈ?
ਦੇਖੋ, ਰੌਲਾ ਮਿਲਵਾ ਜਿਹਾ ਕੰਮ ਆ।
ਰਲਵਾ ਮਿਲਿਆ ਜਾ ਫੇਰ ਵੀ ਫੇਰ ਵੀ ਕੋਈ ਮੁਕਾਬਲਾ ਕੋਈ ਜਾਂ ਸੱਤਾ ਧਿਰ ਨੂੰ ਕੋਈ ਫਾਇਦਾ ਜਾਂ ਕੋਈ ਪੰਥ ਵਾਲੇ ਪਾਸੇ ਨੂੰ, ਕਿੱਧਰ ਨੂੰ ਜਾਂਦੀ ਖੇਡ?
ਹਾਂ, ਪੱਕਾ ਨਹੀਂ ਪਤਾ। ਲੱਗਦੀ ਵਾ ਤੇ ਸੱਤਾਧਾਰੀ ਨਹੀਂ ਹੈ ਜ਼ਿਆਦਾ।
ਸੱਤਾ ਧਿਰ ਨੂੰ ਜ਼ਿਆਦਾ, ਹਰਮੀਤ ਸਿੰਘ ਸੰਧੂ ਮਾਰੂ ਬਾਜੀ ਦੁਬਾਰਾ।
ਆ ਹੋਰ ਆ ਆ ਬਾਅਦ ਵਿੱਚ।
ਸੋ ਆਪਾਂ ਕੁਝ ਹੋਰ ਲੋਕਾਂ ਦੀ ਰਾਏ ਲੈਣ ਦੀ। ਬਾਬਾ ਜੀ ਦੱਸ ਦਿਓ, ਫਤਿਹ ਬੁਲਾ ਦਿਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਭਾਜੀ, ਫਤਿਹ ਬਣਾਈ ਰਹਿੰਦੀ ਹੈ।
ਐਸੇ ਫਤਿਹ ਨਹੀਂ ਬੁਲਾਉਣੀ। ਹਾਂਜੀ ਬਾਬਾ ਜੀ, ਕਿਹਨੂੰ ਜਾ ਰਹੀ ਗੇਮ?
ਚੱਲੇ ਆ ਫਿਰਨ ਤੁਰਨ, ਹੋਰ ਕੀ ਕਰੀਏ?
ਅੱਛਾ, ਤੁਸੀਂ ਐ ਨੂੰ ਚੱਲੇ ਹੋ। ਤੇ ਜਿਹੜੀ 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 ਚੋਣਾਂ ਦਾ ਮਾਹੌਲ ਆ, ਉਹ ਕਿੱਧਰ ਨੂੰ ਜਾ ਰਿਹਾ?
ਜੰਤਰੀ ਵੇਚਦੇ ਫਿਰਦੇ।
ਵੋਟਾਂ ਕਿੱਧਰ ਨੂੰ ਜਾ ਰਹੀਆਂ?
ਉਹਦਾ ਨਹੀਂ ਪਤਾ ਬਾਬਾ ਜੀ, ਆਪਾਂ ਤੇ ਚਿੱਟੇ ਨਪਾੜੀ ਆਪ।
ਨਹੀਂ, ਫੇਰ ਵੀ ਵੋਟ ਤਾਂ ਪਾਉਣ ਜਾਂਦੇ ਹੀ ਹੋਵੋਗੇ।
ਇਹ ਵੋਟ ਹੁਣ ਕਿਤੇ ਪਾਉਣੀ, ਕੀ ਪਤਾ ਕਿੱਧਰ ਪਾਏ।
ਕਿੱਧਰ ਪਾ ਰਹੇ ਹੋ ਫਿਰ ਵੋਟਾਂ, ਕੌਣ ਜਿੱਤ ਰਿਹਾ?
ਉਹ ਹੁੰਦੀ ਮਹਾਰਾਜ ਜਾਣੇ, ਆਪਾਂ ਨੂੰ।
ਮਹਾਰਾਜ ਜਾਣੇ। ਸੋ ਆ ਬਾਈ ਜੀ, ਘੁੰਮਦੇ ਘੁਮਾਉਂਦੇ ਰਹਿੰਦੇ, ਤੁਹਾਡੇ ਨਾਲ ਸਵਾਰੀਆਂ ਬਹਿੰਦੀਆਂ ਰਹਿੰਦੀਆਂ ਨੇ, ਕਿੱਦਾਂ ਦੀ ਗੱਲਬਾਤ ਚੱਲਦੀ ਲੋਕਾਂ ਦੇ ਵਿੱਚ?
ਗੱਲਬਾਤ ਭਾਜੀ ਕਿੱਦਾਂ ਦੀ ਚੱਲਣੀ ਗੱਲਬਾਤ, ਵੋਟਾਂ ਪਵਾ ਲੈਂਦੇ, ਦਿੰਦੇ ਤੇ ਕੱਖ ਨਹੀਂ ਕਿਸੇ ਨੂੰ।
ਹੂੰ
ਐ ਮੈਂ ਹੁਣ ਰਸਕਾ ਵਾਹੁਣਾ ਤੇ ਮੇਰੀ ਇੱਕ ਕਿੱਲੋ ਕਣਕ ਨਹੀਂ ਮਿਲਦੀ।
ਅੱਛਾ।
ਜਿਨ੍ਹਾਂ ਦੇ ਕੋਠੀਆਂ ਪਈਆਂ ਉਹ ਦਸ ਦਸ ਤੋੜੇ ਖੜਨ ਡਏ ਆ।
ਹੂੰ
ਜੇ ਮੈਂ ਦਫ਼ਤਰ 'ਚ ਮੈਨੂੰ ਕਿਸੇ ਨੇ ਘੱਲਿਆ ਵੀ ਫਲਾਣੇ ਬੰਦੇ ਨੂੰ ਮਿਲਣਾ, ਤੇ ਮੈਂ ਗਿਆ ਤੇ ਉਹ ਮੈਨੂੰ ਆਂਦਾ ਨਾਂ ਬੰਦ ਹੋਏ ਲਿਖਣੇ ਅਜੇ।
ਨਾ ਹੀ ਬੰਦ ਹੋਇਆ।
ਹਾਂਜੀ, ਤੇ ਦਿੰਦੇ ਕਿ ਇਹਨੂੰ ਕੀ ਆ, ਵੋਟਾਂ ਪਵਾ ਲੈਂਦੇ।
ਅੱਛਾ ਅੱਛਾ,
ਚਲੋ ਅਸੀਂ ਗਰੀਬ ਆਦਮੀ ਆਦੀ ਆ, ਚਲੋ ਪਾਰਟੀ ਦਾ ਤੁਰ ਪੈਂਦੇ।
ਪਾ ਦਿਆਂਗੇ ਜੀ, ਹਨਾ।
ਹਾਂਜੀ
ਜਿੱਦਾਂ ਹੁਣ ਜਿੱਦਾਂ ਹੁਣ ਤੁਹਾਡੇ ਕੋਲ ਸਵਾਰੀਆਂ ਆਉਂਦੀਆਂ ਜਾਂਦੀਆਂ ਹੋਣਗੀਆਂ, ਹਨਾ, ਕੋਈ ਰਕਸ਼ੇ ਤੇ ਬੈਠਾ ਗੱਲਾਂ ਕਰਦਾ ਹੋਊਗਾ ਵੀ ਕੌਣ ਜਿੱਤ ਰਿਹਾ, ਹਨਾ, ਤੇ ਉਹ ਉਹ ਮਾਹੌਲ ਜਿਹੜਾ ਉਹ ਕਿੱਧਰ ਨੂੰ ਜਾ ਰਿਹਾ?
ਹਾਂਜੀ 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 ਬਹਿੰਦੀ ਬਹਿੰਦੀ ਹੈ। ਹਾਂਜੀ ਹਾਂਜੀ। ਉਹ ਮਾਹੌਲ ਇਦਾਂ ਹੀ ਹੈ ਜੀ, ਕੋਈ ਕਿਸੇ ਦਾ ਨਾਂ ਲੈਂਦਾ, ਕਿਸੇ ਨੂੰ ਪਾਉਣੀ ਆ, ਕੋਈ ਕਹ ਲੈਂਦਾ ਇਹਨਾਂ ਪਾਰਟੀ ਬਦਲਤੀ, ਇਹਦੇ ਬੰਦੇ ਖਰਾਬ ਆ, ਉਹ ਆ ਜੇ ਆ।
ਅੱਛਾ, ਹਾਂ,
ਉਹ ਹਰਮੀਤ ਸਿੰਘ ਆ ਤੇ ਇਹ ਵੀ ਪਾਰਟੀ ਬਦਲ ਗਿਆ, ਇਹ ਝਾੜੂ ਵਾਲਿਆਂ ਨਾਲ ਆ ਗਿਆ।
ਅੱਛਾ। ਨਹੀਂ, ਹਰਮੀਤ ਸਿੰਘ ਨੇ ਕੰਮ ਤੇ ਵਧੀਆ ਕੀਤੇ ਸ਼ੁਰੂ ਤੋਂ, ਤੁਹਾਨੂੰ ਪਤਾ ਵੀ ਹਰਮੀਤ ਸਿੰਘ ਕੰਮ ਕਰਦਾ ਆਇਆ, ਤਿੰਨ ਵਾਰੀ ਐਮਐਲਏ ਲੋਕਾਂ ਐਵੇਂ ਨਹੀਂ ਬਣਾਤਾ, ਉਹ ਕੰਮਾਂ ਦੇ ਆਧਾਰ ਤੇ ਬਣਿਆ।
ਹਾਂਜੀ ਹਾਂਜੀ ਹਾਂਜੀ।
ਤੇ ਐ ਕੀ ਕੀ ਲੱਗਦਾ ਫਿਰ?
ਇਹ ਕਿ ਵੇਖੋ ਦੁਨੀਆ ਦੇ ਬਹੁਤ ਆ ਮਗਰੋਂ ਦੀ, ਵੇਖੋ ਹੁਣ ਜੇ ਹਾਂਜੀ ਹਾਂਜੀ ਜਿੱਤੂਗਾ।
ਹੂੰ ਲੱਗਦਾ ਵੀ ਮਾਹੌਲ ਜਿਹੜਾ ਕਿ ਗੋਲ ਮੋਲ ਜਿਹਾ ਹੀ ਆ, ਹਨਾ, ਕੋਈ ਦੱਸ ਨਹੀਂ ਰਿਹਾ।
ਹਾਂਜੀ ਹਾਂਜੀ।
ਭਾਜੀ, ਮੇਰਾ ਤਾਂ ਥਾਂ ਦਿੱਤਾ ਵੀ ਨਹੀਂ ਜੇ ਹੈਗਾ।
ਅੱਛਾ ਅੱਛਾ।
ਮੈਂ ਤੇ ਇਸ ਤਰ੍ਹਾਂ ਜੀ ਮਿਹਨਤ ਆਪਣੀ ਕਰਨੀ ਆ, ਮਿਹਨਤ ਕਰਕੇ ਖਾਈ ਦੀ, ਬਸ ਇਹੋ ਕੁਝ ਜੀ।
ਹੂੰ ਹੂੰ
ਨਾ ਧੀਆਂ ਪੁੱਤ ਪੁੱਛਦੇ, ਨਾ ਕੁਛ ਨਹੀਂ।
ਅੱਛਾ, ਪੁੱਛਦਾ ਨਹੀਂ ਕੋਈ।
ਘਰ ਰਹਿਣ ਲਈ ਥਾਂ ਵੀ ਨਹੀਂ ਹੈਗਾ ਮੇਰਾ ਤੇ।
ਤੇ ਤੁਸੀਂ ਮੰਤਰੀ ਸਾਹਿਬ ਨੂੰ ਮਿਲਣਾ ਹੀ ਜਾ ਕੇ, ਤੁਹਾਡੇ ਤਿੰਨ ਵਾਰੀ ਐਮਐਲਏ ਜਿੱਤੇ ਆ।
ਮਹਾਰਾਜ ਮੰਤਰੀ ਸਾਹਿਬ ਜੇ ਸਾਡੀ ਗਰੀਬਾਂ ਦੀ ਗਰੀਬਾਂ ਦੀ ਸਾਡੀ ਸੁਣਨ ਤਾਂ ਫਿਰ ਸਾਨੂੰ ਕਾਹਦਾ ਘਾਟਾ?
ਹੂੰ ਐ ਕੀ ਹਵਾ ਕਿੱਧਰ ਨੂੰ ਜਾ ਰਹੀ ਫਿਰ, ਇੱਕ ਹੀ ਲੋਕ ਕਿੱਧਰ ਨੂੰ ਜਾਣਗੇ?
ਸੁਣਦਾ ਕੋਈ ਨਹੀਂ, ਕਰੀਏ ਕੀ? ਮਹਾਰਾਜ, ਕੋਈ ਕਹਿੰਦਾ ਅਕਾਲੀ ਪਾਰਟੀ ਵੱਲ ਜਾਂਦਾ, ਕੋਈ ਕਹਿੰਦਾ ਕਾਂਗਰਸ ਨੇ ਜਾਣਾ। ਵੇਖੋ ਕੀ ਤਾਂ ਰੱਬ ਜਾਣੇ ਮਾਲਕ।
ਹੂੰ ਬੰਦ ਮੁੱਠੀ ਖੁੱਲੂਗੀ।
ਬੰਦ ਮੁੱਠੀ ਕਰੋ।
ਹਾਂਜੀ ਭਾਈ ਸਾਹਿਬ, ਕੋਈ ਪਤਾ ਕਿਹ ਨੂੰ ਜਾ ਰਹੀ ਗੱਲ?
ਹਾਂਜੀ ਹੈ ਜੀ। ਹਵਾ ਕਿ ਬੀਜੇਪੀ ਦੀ ਜਾ ਰਹੀ ਹੈ, ਬੀਜੇਪੀ ਦੀ ਜਾ ਰਹੀ ਹੈ।
ਬੀਜੇਪੀ ਦੀ ਹਵਾ, ਬੀਜੇਪੀ ਗੇਮ 'ਚ ਹੈਗੀ ਮਤਲਬ।
ਇਹ ਸਰਕਾਰ ਨੇ ਜੋ ਕੀਤੇ ਵਾਅਦੇ ਕੀਤੇ ਪੂਰੇ ਨਹੀਂ ਗਏ। ਨਾ ਪੈਨਸ਼ਨ ਵਧਾਈ ਸਾਡੀ, ਨਾ ਬੁੜੀਆਂ ਨੂੰ ਹਜ਼ਾਰ ਰੁਪਏ ਦਿੱਤਾ, ਘਰ ਕਣਕ ਜਾ ਕੇ ਸਾਡੀ ਕਣਕ ਵੀ ਕੱਟੀ ਗਈ, ਸਭ ਕੁਝ ਕੱਟਿਆ ਗਿਆ।
ਅੱਛਾ, ਵਾਅਦੇ ਪੂਰੇ ਨਹੀਂ। ਅੱਛਾ, ਹਾਂ, ਹੂੰ ਅਜੇ ਗੱਲ ਬਣੂਗੀ, ਬੀਜੇਪੀ ਗੇਮ 'ਚ ਹੈਗੀ ਆ।
ਬੀਜੇਪੀ ਦੀ।
ਸੋ ਹਾਂ, ਵੱਖ-ਵੱਖ ਲੋਕਾਂ ਦੀ,
ਨਾ ਸਾਨੂੰ ਕਣਕ ਮਿਲੇ, ਨਾ ਸਾਨੂੰ ਕੋਈ ਆਟਾ ਮਿਲੇ, ਨਾ ਕੋਈ ਗਹਿਣ ਲੈਣਾ ਨਹੀਂ ਦੇਣਾ ਨਹੀਂ।
ਹਾਂ,
ਘਰੋਂ ਘਰ ਤੁਰੇ ਫਿਰਦੇ, ਨਾ ਘਰ ਹੀ ਹੈਗਾ, ਨਾ ਥਾਂ ਹੈਗਾ, ਨਾ ਥਿੱਥਾ ਹੈਗਾ। ਕਰੀਏ ਕੀ ਅਸੀਂ? ਮਿਹਨਤ ਆਪਣੀ ਕਰਕੇ ਦਹਾਂ
ਸੋ ਸਰਕਾਰਾਂ ਨੂੰ ਇਹਨਾਂ ਮੁੱਦਿਆਂ ਵੱਲੇ ਧਿਆਨ ਦੇਣ ਦੀ ਲੋੜ ਆ ਕਿ ਗਰੀਬ ਵਰਗ ਜਿਹੜਾ ਵਾ ਉਹ ਅੱਜ ਵੀ ਉੱਥੇ ਹੀ ਖੜਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਬਦਲਦਾ ਰਹਿੰਦਾ ਮੌਸਮ, ਤੇ ਲੋਕ ਜਿਹੜੇ ਕੀ ਸੋਚ ਰਹੇ ਆ, ਲੋਕਾਂ ਦੀ ਰਾਏ ਆਪਾਂ ਲੈਣ ਦੀ ਕੋਸ਼ਿਸ਼ ਕਰ ਰਹੇ ਆ। ਇਧਰਲੇ ਪਾਸੇ ਸਰਦਾਰ ਜੀ ਜੁੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਦੇਖ ਰਹੇ ਹੋ ਜੀ, ਕਿਹ ਨੂੰ ਜਾ ਰਿਹਾ ਚੁਣਾਵੀ ਮਾਹੌਲ?
ਵੋਟਾਂ ਦਾ ਮਾਹੌਲ ਕਿੱਧਰ ਨੂੰ ਜਾ ਰਿਹਾ, ਕਿਹੜੀ ਪਾਰਟੀ ਜਿੱਤ ਰਹੀ ਹੈ?
ਜਿੱਤਣੀ ਤੇ ਕੋਈ ਵੀ ਨਹੀਂ ਚਾਹੀਦੀ।
ਕੋਈ ਵੀ ਨਹੀਂ ਜਿੱਤਣੀ ਚਾਹੀਦੀ? ਕਿਉਂ ਨਹੀਂ? ਫੇਰ ਵੀ ਸਰਕਾਰ ਤੇ ਸਾਨੂੰ ਬਣਾਉਣੀ ਪੈਂਦੀ, ਐਮਐਲਏ ਤੇ ਚੁਣਨਾ ਹੀ ਪੈਂਦਾ। ਜੇ ਚੁਣਾਂਗੇ ਨਾ ਤਾਂ ਉਹ ਸਰਕਾਰ ਨੇ ਖਾਲੀ ਕਰ ਦੇਣਾ।
ਸਰਕਾਰ ਸਰਕਾਰ ਚਾਹੀਦੀ ਅਕਾਲੀਆਂ ਦੀ।
ਅਕਾਲੀ ਦਲ ਦੀ, ਠੀਕ ਆ। ਅਕਾਲੀ ਦਲ ਦੇ ਕਿਹੜੇ ਕੰਮ ਵਧੀਆ ਲੱਗਦੇ? ਚਲੋ ਕੋਈ ਗਿਣਾਓਗੇ ਤੇ ਫੇਰ ਹੀ ਆ, ਦੱਸੋਗੇ।
ਸਾਰੇ ਕੰਮ ਵਧੀਆ ਜਿੰਨੇ ਬਣਾਈ ਆ, ਸਾਰੇ ਕੰਮ ਵਧੀਆ ਕੀਤੇ ਜਿੰਨੇ ਕੀਤੇ ਪਹਿਲੋਂ, ਸਭ ਵਧੀਆ ਕਰਦੇ ਰਹੇ ਆ।
ਹੂੰ
ਬਹੁਤ ਵਧੀਆ ਕੰਮ ਕੀਤੇ ਆ।
ਚਲੋ ਭਾਜੀ ਦੀ ਰਾਏ ਆ ਗਈ ਜੀ ਅਕਾਲੀ ਦਲ। ਅਕਾਲੀ ਦਲ ਵੀ ਗੇਮ ਦੇ ਵਿੱਚ ਹੈਗਾ। ਸੋ ਵੱਖ-ਵੱਖ ਲੋਕਾਂ ਦੀ ਵੱਖ-ਵੱਖ ਰਾਏ ਜਿਹੜੀ ਆ ਉਹ ਆ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਕਿਸ ਦੇ ਸਿਰ ਤੇ ਤਾਜ ਸੱਜਦਾ ਹੈ ਤੇ ਕਿਸ ਦੇ ਪੱਲੇ ਹਾਰ ਪਵੇਗੀ। ਕੁਝ ਹੋਰ ਲੋਕਾਂ ਦੀ ਰਾਏ ਲੈਣ ਦੀ ਕੋਸ਼ਿਸ਼ ਕਰਦੇ ਆ।
नहीं नहीं, वो क्या ये बात है, ऐसा कोई ऐसा कोई
ਬਾਊ ਜੀ, ਇੱਥੇ ਰਹਿੰਦੇ ਹੋ, ਤੁਹਾਡੇ ਕੋਲ ਲੋਕ ਆਉਂਦੇ ਨੇ ਸੌਦਾ ਪੱਤਾ ਲੈਣ, ਹਨਾ?
हाँ जी।
ਕਿੱਦਾਂ ਦੀਆਂ ਗੱਲਾਂ ਚੱਲਦੀਆਂ ਨੇ ਚੋਣਾਂ ਬਾਰੇ? ਗੱਲਾਂ ਗੱਲਾਂ ਹੁੰਦੀਆਂ ਨੇ, ਕੌਣ ਜਿੱਤ ਰਿਹਾ?
नहीं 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 नहीं, ऐसी कोई गल ना हो।
ਅੱਛਾ,
बेकार आपसे कहिए ऐसी कोई गल है साढ़े को तो सिर्फ आप सौदा बेचते ना, और कोई गल नहीं होती।
ਹਾਂ, ਅੱਛਾ ਅੱਛਾ ਅੱਛਾ,
हाँ, क्योंकि साडा काम ही हो जाएगा कोई ये, ये इलेक्शन बारे में तो कोई वो ही नहीं हैगा ना।
ਹਾਂ।
हो।
ਨਹੀਂ, ਵੈਸੇ ਤਾਂ ਵੋਟਾਂ ਤੁਹਾਡੀ ਇੱਥੋਂ ਦੀਆਂ ਬਣੀਆਂ?
नहीं नहीं नहीं, मेरी नहीं बनी बात, बाकी और बंदों की बनी बनी।
ਅੱਛਾ ਅੱਛਾ ਅੱਛਾ, ਚੱਲ ਰਿਹਾ ਕੰਮ। ਸੋ ਚੁਣਾਵੀ ਮਾਹੌਲ ਦੀ ਆਪਾਂ ਗੱਲਬਾਤ ਕਰਦੇ ਹਾਂ। ਬਾਊ ਜੀ, ਸਰਦਾਰ ਜੀ, ਕੀ ਹਾਲ ਜੇ?
ਵਧੀਆ ਜੀ।
ਕਿੱਦਾਂ ਜੀ, ਕਿਹ ਨੂੰ ਜਾ ਰਹੀ ਖੇਡ? ਵੋਟਾਂ ਰਲੀ ਮਿਲੀ।
ਖੇਡ ਰਲੀ ਰਲੀ ਮਿਲੀ ਆ ਜੀ। ਹਾਂਜੀ।
ਮੁਕਾਬਲਾ ਗਿਣਨਾ ਹੋਵੇ ਤੇ ਕਿਹੜੀ ਕਿਹੜੀ ਪਾਰਟੀ ਦਾ ਰਹੂਗਾ?
ਮੁਕਾਬਲਾ ਤਿੰਨਾਂ ਪਾਰਟੀਆਂ ਦਾ, ਆਮ ਆਦਮੀ ਪਾਰਟੀ ਦਾ, ਕਾਂਗਰਸ ਦਾ ਤੇ ਉਹ ਉਹਨਾਂ ਦਾ ਵੀ ਜਿਹੜੇ ਭਾਈ ਮਨਦੀਪ ਸਿੰਘ ਦੇ, ਉਹਨਾਂ ਦੇ ਉਹਨਾਂ ਦੇ ਜ਼ਿਆਦਾ ਚਾਂਸ ਹੈ ਵੈਸੇ।
ਹਾਂ, ਮਨਦੀਪ ਸਿੰਘ ਦਾ। ਇਹਨਾਂ ਤਿੰਨਾਂ ਦਾ ਮੁਕਾਬਲਾ ਰਹੂਗਾ, ਉਹਦੇ ਜ਼ਿਆਦਾ ਚਾਂਸ ਆ। ਸੋ ਵੱਖ-ਵੱਖ ਲੋਕਾਂ ਦੀ ਵੱਖ-ਵੱਖ ਰਾਏ ਆ ਰਹੀ ਹੈ ਤੇ ਆਪਾਂ ਬਹੁਤ ਸਾਰੇ ਲੋਕਾਂ ਦੀ ਰਾਏ ਜਿਹੜੀ ਆ ਉਹ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਲੋਕ ਸੱਤਾ ਧਿਰ ਦੇ ਹੱਕ ਵਿੱਚ ਵੀ ਭੁਗਤਦੇ ਨਜ਼ਰ ਆਉਂਦੇ ਨੇ, ਕਦੀ ਮੁਕਾਬਲਾ ਵੀ ਨਜ਼ਰ ਆਉਂਦਾ ਹੈ ਔਰ ਜਿਵੇਂ ਜਿਵੇਂ ਮੀਟਿੰਗਾਂ ਦਾ ਸਿਲਸਿਲਾ ਹੁੰਦਾ ਤਿਵੇਂ ਤਿਵੇਂ ਲੋਕਾਂ ਦੇ ਜਿਹੜੇ ਆ ਵਿਊ ਜਿਹੜੇ ਉਹ ਬਦਲਦੇ ਰਹਿੰਦੇ ਨੇ, ਲੋਕਾਂ ਦੀ ਗੱਲ ਜਿਹੜੀ ਆ ਉਹ ਬਦਲਦੀ ਰਹਿੰਦੀ। ਹਾਂ, ਉਹ ਚੁਣਾਵੀ ਮਾਹੌਲ ਹੈ ਤਰਨ ਤਾਰਨ ਸ਼ਹਿਰ ਦੀਆਂ ਆਪਾਂ ਗਲੀਆਂ ਕੀ ਬੋਲਦੀਆਂ ਨੇ, ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਭਾਈ, ਤੁਸੀਂ ਸੁਣਾਓ?
ਤਰਨ ਤਾਰਨ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਵੀਰ ਜੀ।
ਕਿੱਧਰ ਨੂੰ ਜਾ ਰਹੀ ਹੈ ਕਿਵੇਂ?
ਗੇਮ ਸਰਦਾਰ ਹਰਮੀਤ ਸਿੰਘ ਸੰਧੂ ਵਾਲੇ ਪਾਸੇ ਜਾ ਰਹੀ ਹੈ, ਕਿਉਂਕਿ ਪੁਰਾਣੇ ਆਪਣੇ ਲੀਡਰ ਆ।
ਹੂੰ ਬਿਲਕੁਲ।
ਇਹਨਾਂ ਨੇ ਅਕਾਲੀ ਸਰਕਾਰ ਬਹੁਤ ਵਾ- ਵਿਕਾਸ ਕਰਾਇਆ। ਇਹਨਾਂ ਨੇ ਜੋ ਗਲੀਆਂ ਬਣਾ ਲਈ, ਜੋ ਕਿਸੇ ਦਾ ਕੰਮ ਅੜਿਆ ਸੀ, ਉਹ ਵੀ ਸਾਰੇ ਨਾਲ ਕਰਾਏ ਹੈਗੇ ਆ।
ਹੂੰ ਤੇ ਲੋਕ
ਆਲ ਜਿਹੜੇ ਹਰਮੀਤ ਸਿੰਘ ਸੰਧੂ ਦੀ ਆਵਾਜ਼ ਹੈਗੀ ਭਾਜੀ।
ਮੁਕਾਬਲਾ ਜੇ ਗਿਣਨਾ ਹੋਵੇ ਫਿਰ ਵੀ ਇੱਕਾ ਦੁੱਕਾ
ਮੁਕਾਬਲਾ ਤਾਂ ਨਾ ਸ਼੍ਰੋਮਣੀ ਅਕਾਲੀ ਦਲ ਹੋ ਗਿਆ ਤਾਂ।
ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ, ਸ਼੍ਰੋਮਣੀ ਅਕਾਲੀ ਦਲ ਬਾਦਲ ਨਾਲ ਮੁਕਾਬਲਾ ਰਹਿ ਸਕਦਾ ਹੈ।
ਹਾਂਜੀ ਭਾਜੀ।
ਹਰਮੀਤ ਸਿੰਘ ਸੰਧੂ ਦੇ ਹੱਕ ਵਿੱਚ ਲੋਕ ਭੁਗਤਦੇ ਹੋਏ ਨਜ਼ਰ ਆ ਰਹੇ ਨੇ। ਸੋ ਆਪਾਂ ਕੁਝ ਹੋਰ ਲੋਕਾਂ ਦੀ ਰਾਏ ਜਿਹੜੀ ਆ ਉਹ ਜਾਣਨ ਦੀ ਕੋਸ਼ਿਸ਼ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਕੀ ਮਾਹੌਲ ਹੈ ਜੀ ਵੋਟਾਂ ਦਾ, ਕਿਹ ਨੂੰ ਜਾ ਰਹੀ ਹੈ ਗੇਮ ਫਿਰ?
ਮਾਹੌਲ ਠੀਕ ਹੈ ਜੀ, ਠੀਕ ਹੈ ਜੀ।
ਗੇਮ ਅਜੇ ਤੇ ਝਾੜੂ ਵਾਲਾ ਹੀ ਆ ਅੱਗੇ।
ਅੱਛਾ, ਹਰਮੀਤ ਸਿੰਘ ਅੱਗੇ ਆ, ਠੀਕ ਹੈ।
ਆਹ ਹਾਂਜੀ ਹਾਂਜੀ, ਉਸ ਤੋਂ ਬਾਅਦ ਫੇਰ ਹੁਣ ਪਤਾ ਲੱਗੂ ਟਾਈਮ ਪਾਸ।
ਅੱਛਾ, ਹਰਮੀਤ ਸਿੰਘ ਦੇ ਕਿਹੜੇ ਕੰਮ ਵਧੀਆ ਲੱਗੇ ਸ਼ੁਰੂ ਤੋਂ?
ਸ਼ੁਰੂ ਤੋਂ ਕੰਮ ਕਰਦੇ ਰਹੇ ਤੇ ਬਾਬਾ ਜੀ ਇਹ ਉਹ- ਉਹਦੇ ਨਾਲ ਜਨਤਾ ਜੁੜੀ ਹੈ।
ਜਨਤਾ ਜੁੜੀ ਹੈ।
ਹਾਂ, ਜਨਤਾ ਦੇ।
ਐ ਨੂੰ ਮੂੰਹ ਕਰਿਓ ਮਾੜਾ ਜਿਹਾ। ਬਾਬਾ ਜੀ, ਤੁਸੀਂ ਸਵਾਰੀਆਂ ਢੋਂਦੇ ਰਹਿੰਦੇ ਹੋ ਰਿਕਸ਼ੇ ਦੇ ਉੱਤੇ, ਜੋ ਸਵਾਰੀਆਂ ਬਹਿੰਦੀਆਂ, ਕਿੱਦਾਂ ਦੀ ਗੱਲਬਾਤ ਹੁੰਦੀ ਚੋਣਾਂ ਬਾਰੇ, ਵੋਟਾਂ ਬਾਰੇ ਲੋਕ ਬੋਲਦੇ ਆ, ਕੀ ਕੁਝ ਕਹਿੰਦੇ, ਕਿਹਦਾ ਨਾਂ ਲੈਂਦੇ ਆ?
ਉਹ ਨਾਂ ਤੇ ਲੈਂਦੇ ਤਾਂ ਪਤਾ ਤੇ ਮੌਕੇ ਤੇ ਲੱਗਦਾ ਜਦੋਂ ਵੋਟਾਂ ਪੈਣ, ਉਹ ਤਾਂ ਕੋਈ ਕਿਸੇ ਬੰਨੇ ਕਹਿੰਦਾ, ਕੋਈ ਕਿਸੇ ਬੰਨੇ ਕਹਿੰਦਾ।
ਅੱਛਾ ਅੱਛਾ, ਜ਼ਿਆਦਾ ਹਵਾ ਕਿੱਧਰ ਨੂੰ ਜਾਪਦੀ ਹੈ?
ਹਾਂਜੀ, ਉਹ ਵਾਦੇ ਇਹਦੀ ਵਾਲੀ ਚੱਲਦੀ ਹੈ ਹਰਮੀਤ ਵਾਲੀ।
ਹਰਮੀਤ ਥੱਲੇ ਜ਼ਿਆਦਾ ਹੈ। ਛੋਟੇ ਵੀਰ, ਤੇਰੀ ਵੋਟ ਬਣੀ ਹੈ?
ਨਹੀਂ ਨਹੀਂ ਅੰਕਲ ਜੀ, ਮੇਰੀ ਵੋਟ ਨਹੀਂ ਬਣੀ।
ਅੱਛਾ, ਫੇਰ ਵੀ ਗੱਲਾਂ ਤੇ ਲੋਕ ਘਰਾਂ 'ਚ ਕਰਦੇ ਹੋਣਗੇ, ਗਲੀਆਂ ਗੁਲੀਆਂ 'ਚ, ਕਿੱਦਾਂ ਕਿੱਧਰ ਨੂੰ ਮਾਹੌਲ ਹੈ ਜ਼ਿਆਦਾ?
ਹਾਂਜੀ ਹਾਂਜੀ। ਅੰਮ੍ਰਿਤਪਾਲ ਸਾਹਿਬ ਜਿੱਤਣਗੇ।
ਅੰਮ੍ਰਿਤਪਾਲ ਜਿੱਤੂਗਾ।
ਹਾਂਜੀ।
ਲਓ ਜੀ, ਅੰਮ੍ਰਿਤਪਾਲ ਦੇ ਨਾਂ ਤੇ ਵੀ ਇੱਕ ਵੋਟ ਜਿਹੜੀ ਆ ਆਉਂਦੀ ਨਜ਼ਰ ਆਉਂਦੀ ਹੈ। ਸੋ ਲੋਕ ਆਪੋ ਆਪਣੀ ਰਾਏ ਜਿਹੜੀ ਆ ਉਹ ਰੱਖ ਰਹੇ ਆ ਤੇ ਆਪਾਂ ਬਿਲਕੁਲ ਇੱਕ ਅ, ਨਿਸ਼ਪਕਸ਼ ਹੋ ਕੇ ਸਾਰੀ ਗੱਲਬਾਤ ਰੱਖਾਂਗੇ ਕਿ ਲੋਕ ਕੀ ਸੋਚਦੇ ਆ ਤੇ ਕਿਹੜੇ ਪਾਸੇ ਨੂੰ ਹਵਾ ਜਿਹੜੀ ਆ ਉਹ ਚੁਣਾਵੀ ਮਾਹੌਲ ਜਿਹੜਾ ਜਾ ਰਿਹਾ। ਸਰਦਾਰ ਸਾਹਿਬ ਜੁੜ ਰਹੇ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖ ਰਹੇ ਹੋ ਜੀ ਚੋਣਾਂ ਦਾ ਮਾਹੌਲ? ਕਹਿੰਦੇ ਕਾਫੀ ਗਰਮ ਹੈ ਇੱਕੀ ਤਰਨ ਤਾਰਨ ਦੇ ਵਿੱਚ।
ਹਾਂ ਉਹ ਜੀ, ਤੁਹਾਡੇ ਸਿਰ ਧੜ ਦੀ ਬਾਜ਼ੀਆਂ ਲੱਗੀਆਂ ਵਾ ਸਾਰਿਆਂ ਦੀਆਂ ਜੀ।
ਅੱਛਾ,
ਹਾਂ, ਚੋਣਾਂ ਦਾ ਤੁਹਾਨੂੰ ਪਤਾ ਰੀੜ ਦੀ ਹੱਡੀ ਬਣੀ ਹਰ ਕੇ ਹਰ ਕਿਸੇ ਪਾਰਟੀ ਲਈ ਬਣੀ ਆ, ਕਾਂਗਰਸ ਕੀ, ਅਕਾਲੀ ਕੀ।
ਸਹੀ ਹੈ।
ਹਾਂਜੀ ਹਾਂਜੀ, ਤਰਨਤਾਰਨ ਦੀ ਖਾਸ ਕਰਕੇ।
ਜਦੋਂ ਜਦੋਂ ਮਾਝੇ ਵਾਲਿਆਂ ਦੀ ਗੱਲ ਆਉਂਦੀ ਹੈ, ਕਹਿੰਦੇ ਵੀ ਮਾਝੇ ਵਾਲੇ ਜਾਂ ਤਾਂ ਇੱਕ ਪਾਸੜ ਚੱਲ ਜਾਂਦੇ ਆ ਤੇ ਜਾਂ ਕਹਿੰਦੇ ਵੀ ਇਹਨਾਂ ਨੇ ਦੱਸਣਾ ਹੀ ਨਹੀਂ ਕੁਝ ਵੀ ਕਿੱਧਰ ਨੂੰ ਜਾਊਗੀ ਗੇਮ। ਤੇ ਇਹ ਕੀ ਕਿਤਨਾ ਜਾਪਦਾ?
ਹਾਂ ਵੇਖੋ ਯਾਰ ਕੀ ਮਾਹੌਲ ਵੇਖੋ ਜੀ, ਅਸਲ ਵਿੱਚ ਗੱਲ ਕਿਉਂ ਨਾ ਇਲੈਕਸ਼ਨ ਜਿਹਨੇ ਵਿਕਾਸ ਕੀਤਾ ਨਾ, ਵਿਕਾਸ ਦੇ ਮੂੰਹ ਨੂੰ ਵੋਟ ਪੈਣੀ ਆ।
ਹਾਂ, ਵਿਕਾਸ ਦੇ ਮੂੰਹ ਨੂੰ।
ਵਿਕਾਸ ਅੱਗੇ ਹੁਣ ਵੇਖੋ, ਜੇ ਭਗਵੰਤ ਸਿੰਘ ਮਾਨ ਨੂੰ ਪਈ, ਉਹਦੇ ਮੂੰਹ ਨੂੰ ਪੈ ਗਈ ਸੀ, ਵੋਟਾਂ ਪੈ ਗਈਆਂ ਸੀ।
ਬਿਲਕੁਲ ਬਿਲਕੁਲ।
ਤਰਨਤਾਰਨ ਦੇ ਵਿੱਚ ਕੁਝ ਬਣਿਆ ਨਹੀਂ ਆ।
ਹਾਂ
ਹੁਣ ਚੰਦ ਬੰਦੇ ਦੇ ਹੈਗੇ ਆ ਵੀ ਜਿਹੜੇ ਆਂਦੇ ਆ ਆਪਾਂ ਖਾਲਸਾ ਨੂੰ ਵੋਟਾਂ ਪਾਉਣੀਆਂ ਆਪਾਂ।
ਹਾਂ ਹਾਂ
ਸਾਡੇ ਬੱਚੇ ਵੀ ਕਹਿੰਦੇ ਆ, ਬਾਬਾ ਜੀ ਆਪਾਂ ਵੋਟ ਪਾਉਣੀ ਆ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਵਾ ਸੰਨੀ ਭਾਈ ਨੇ ਉਹਨਾਂ ਬੱਚਿਆਂ ਨੂੰ।
ਜੀ ਹਾਂ
ਪਰ ਜੇ ਅਸੀਂ ਸੋ ਦੂਜੀ ਸੋਚ ਦੇ ਸੋਚੀਏ, ਜੇ ਹਰਮੀਤ ਸਿੰਘ ਸੰਧੂ ਖਲੋਤਾ ਵਾ ਵੀ ਸ਼ਹਿਰ ਦਾ ਵਿਕਾਸ ਇਹਨਾਂ ਕਰਾਇਆ ਵਾ ਉਹਦੇ ਮੂੰਹ ਨੂੰ, ਹੁਣ ਇਹ ਪਾਰਟੀ ਦੇ ਵਿੱਚ ਪਤਾ ਕੋਈ ਨਹੀਂ ਲੱਗਦਾ।
ਹਾਂ, ਮਤਲਬ ਲੋਕ ਲੋਕ ਦੁਚਿੱਤੀ ਦੇ ਵਿੱਚ ਨੇ ਵੀ ਪੰਥ ਵਾਲੇ ਪਾਸੇ ਜਾਈਏ ਕਿ ਵਿਕਾਸ ਵਾਲੇ ਪਾਸੇ, ਇਹ ਵੀ ਗੱਲ ਹੈਗੀ ਹੈ।
ਹਾਂ, ਤੁਸੀਂ ਵਿਕਾਸ ਵਾਲੇ ਪਾਸੇ ਜਾਈਏ, ਬਾਕੀ ਬਿਲਕੁਲ ਸੌ ਪਰਸੈਂਟ ਵਾ ਹੈਗੀ ਹੈ ਜੀ ਵਿਕਾਸ ਦੀ ਗੱਲ ਜਿਹੜੀ ਹੈਗੀ ਹੈ ਨਾ।
ਹਾਂ, ਵੈਸੇ ਚਲੋ ਅਹ, ਠੀਕ ਹੈ, ਪੰਥ ਆਪਣੀ ਜਗ੍ਹਾ ਤੇ ਆ, ਵਿਕਾਸ ਆਪਣੀ ਜਗ੍ਹਾ ਤੇ ਆ, ਲੋਕਾਂ ਨੂੰ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਵੀ ਸਾਨੂੰ ਕੀ ਚਾਹੀਦਾ।
ਹਾਂਜੀ ਹਾਂਜੀ। ਹਾਂ ਬਿਲਕੁਲ, ਸੋਚ ਕੇ ਵੇਖੋ ਜੀ, ਲੋਕ ਬਾਂਦੇ ਆ, ਆਸ ਤਾਂ ਬੜੀ ਲਾਉਂਦੇ ਆ, ਅਬ ਬਣਾਇਆ ਕੀ ਇਹਨਾਂ?
ਹੂੰ ਹੂੰ
ਕੁਛ ਵੀ ਨਹੀਂ ਬਣਾਉਂਦੇ। ਜੇ ਫਰਜ਼ ਕਰ ਲਓ ਅਸੀਂ ਰੇਹੜੀ ਲਾਉਂਦੇ ਹਾਂ, ਅਸੀਂ ਤੇ ਰੇਹੜੀ ਲਾਉਣੀ ਆ, ਭਾਵੇਂ ਵੋਟਾਂ ਜਿਹਨੂੰ ਪਾ ਦਈਏ।
ਹੂੰ ਬਿਲਕੁਲ। ਉਹ ਤੇ ਉਹ ਤਾਂ ਦੇਖੋ ਜੀ, ਜੇ ਤੁਹਾਡੀ ਤੁਹਾਡਾ ਰੇਹੜੀ ਦਾ ਕੰਮ ਹੈ ਤੇ ਮੇਰੇ ਹੱਥਾਂ ਮਾਈਕ ਹੀ ਰਹਿਣਾ ਨਾ, ਤੇ ਮੈਨੂੰ ਕਿਸੇ ਨੇ ਸਰਕਾਰੀ ਅਹੁਦਾ ਦੇ ਦੇਣਾ ਨਾ ਤੁਹਾਨੂੰ ਕੋਈ ਸਰਕਾਰੀ ਨੌਕਰੀ ਦੇ ਦੇਣੀ, ਹਨਾ?
ਹਾਂ ਮੈਂ ਹਾਂਜੀ ਬਾਬਾ ਜੀ। ਹਾਂਜੀ ਹਾਂਜੀ ਜੀ।
ਇਹ ਤੇ ਸਾਡੇ ਕੰਮ ਜਿਹੜੇ ਸਾਨੂੰ ਮਿਹਨਤ ਹੀ ਕਰਨੀ ਪੈਣੀ।
ਆਹ ਇਹ ਤੇ ਲੀਡਰਾਂ ਵੋਟਾਂ ਲੈ ਕੇ ਬਸ ਉਹਨਾਂ ਦੀਆਂ ਜੁੱਤੀਆਂ ਘਸਾਉਣੀਆਂ ਵਾ, ਮੁੜ ਕੇ ਸਾਡੀਆਂ ਜੁੱਤੀਆਂ ਘਸਾਉਣੀਆਂ ਨਾ, ਕਿੰਨੇ ਪੁੱਛਣਾ, ਵੋਟਾਂ ਲੈ ਕੇ ਕੁਰਸੀਆਂ ਬਹਿ ਜਾਣਾ, ਮੁੜ ਕੇ ਨਹੀਂ ਨਾ ਵੇਖਣਾ ਸ਼ਹਿਰ ਦੀ ਲਾਈਟ।
ਹਾਂ, ਬਿਲਕੁਲ ਬਿਲਕੁਲ। ਵੈਸੇ ਜੇ ਤਰਨ ਤਾਰਨ ਦੇ ਆਪਾਂ ਮੁੱਦੇ ਗਿਣਨੇ ਹੋਣ, ਤਰਨ ਤਾਰਨ ਦੇ ਕਿਹੜੇ ਕਿਹੜੇ ਐਸੇ ਮੁੱਦੇ ਜਿਹੜੇ ਕੰਮ ਹੋਣ ਵਾਲੇ ਨੇ ਤੇ ਜਿਹੜੇ ਹੋ ਵੀ ਰਹੇ ਨੇ?
ਬੜੇ ਮੁੱਦੇ ਆ ਜੀ। ਆਹ ਸਟੀਲ ਲਾਈਟਾਂ ਮੇਰੇ ਹਿਸਾਬ ਨਾਲ ਪਹਿਲਾਂ ਲੱਗੀਆਂ ਆ, ਪਹਿਲੋਂ ਦੀਆਂ ਕਾਲੀਆਂ ਵਾਲੀਆਂ ਸੜਕਾਂ ਬਣ ਗਈਆਂ ਬਣ ਗਈਆਂ, ਮੁੜ ਕੇ ਨਹੀਂ ਕਿਸੇ ਨੇ ਬਣਾਈ ਸੜਕਾਂ।
ਹੂੰ ਹੂੰ।
ਸੜਕਾਂ ਦੇ ਮੁੱਦੇ ਆ, ਮੁੱਦੇ ਬੜੇ ਆ, ਸਕੂਲਾਂ ਦੇ ਮੁੱਦੇ ਹੈਗੇ, ਪੜ੍ਹਾਈ ਦੇ ਸਭ ਤੋਂ ਮੇਨ ਜਿਹੜਾ ਨਾ ਪੜ੍ਹਾਈ ਦਾ ਵਾ।
ਹੂੰ
ਆਹ ਸਾਹਮਣੇ ਸਕੂਲ ਵੇਲੇ ਗੋਡੇ ਗੋਡੇ ਗੰਦ ਆ, ਬਾਹਰ ਬਾਥਰੂਮ ਬ- ਬੰਦ ਹੋਏ ਪਏ ਆ, ਬੱਚੇ ਅੰਦਰ ਪੜ੍ਹਦੇ ਆ।
ਹੂੰ
ਹਾਲ ਕੋਈ ਨਹੀਂ, ਵਿਕਾਸ ਬਹੁਤ ਗਣਾਉਣਾ, ਕੰਮ ਬਹੁਤ ਆ, ਪਰ ਕਰਨਾ ਨਹੀਂ ਨਾ ਕਿਸੇ ਨੇ ਉਹ ਮੁੱਦੇ।
ਹੂੰ ਇਹ ਇਹਨਾਂ ਇਹਨਾਂ ਚੀਜ਼ਾਂ ਤੇ ਆਮ ਆਦਮੀ ਪਾਰਟੀ ਨੇ ਸ਼ੁਰੂ ਤੋਂ ਕੰਮ ਸ਼ੁਰੂ ਕੀਤਾ ਸੀਗਾ, ਕਹਿੰਦੇ ਵੀ ਅਸੀਂ ਸਕੂਲ ਬਣਾਵਾਂਗੇ, ਅਸੀਂ ਬਿਜਲੀ ਦਿਆਂਗੇ, ਹਨਾ। ਉਹ ਚਲੋ ਬਿਜਲੀ ਵਾਲਾ ਵਾਅਦਾ ਪੂਰਾ ਹੋਇਆ ਹੈ ਨਾ।
ਹਾਂ, ਬਿਜਲੀ ਦਾ। ਹਾਂਜੀ
ਸਕੂਲ ਵੀ ਕੁਝ ਨਾ ਕਿਤੇ ਕਿਤੇ ਨਾ ਕੁਝ ਨਾ ਕੁਝ ਅਗਲੇ ਅੱਗੇ ਨਾਲੋਂ ਵਧੀਆ ਹੋਏ ਨੇ, ਇਹ ਇਹ ਚ ਕੋਈ ਦੋ ਰਾਏ ਨਹੀਂ, ਹੈ ਨਾ।
ਹਾਂਜੀ ਹਾਂਜੀ।
ਕੋਈ ਤੁਹਾਨੂੰ ਲੱਗਦਾ ਵੀ ਜਿਹੜਾ ਕੰਮ ਅਜੇ ਰਹਿ ਗਿਆ ਹੋਵੇ ਉਹ ਤੇ ਕਰਨ ਦੀ ਲੋੜ ਆ?
ਇਹ ਕਰਨ ਲਈ ਬੜੇ ਕੰਮ ਤੁਹਾਨੂੰ ਦੱਸਿਆ ਜੀ, ਬੜੇ ਰੋ- ਬਹੁਤ ਕੰਮ ਪਏ ਆ, ਕਰਨ ਵਾਲੇ ਹੈਗੇ ਆ।
ਹੂੰ ਹੂੰ
ਹੁਣ ਜੇ ਡੇਢ ਸਾਲ ਸਾਲ ਦਾ ਹੈਗਾ ਇਹਨਾਂ ਕੋਲ, ਕਰਨਾ ਪੈਣਾ ਇਹਨਾਂ ਨੂੰ, ਕੰਮ ਕਰਨਗੇ ਤੇ ਫੇਰ ਹੀ ਗਾਂਹ ਆਉਣਗੇ, ਜੇ ਕੰਮ ਨਾ ਕਰਨਗੇ ਇਹਨਾਂ ਨੂੰ ਕਿਸੇ ਨੇ ਪੁੱਛਣਾ ਨਹੀਂ ਜੀ।
ਕਰਨਾ ਪੈਣਾ ਬਿਲਕੁਲ। ਆਹ ਡੇਢ ਸਾਲ ਚ ਜਿਹੜਾ ਨਿਕਲੂਗਾ ਕੰਮ, ਉਹ ਤੋਂ ਅੱਗੇ ਵਧੂ ਗੱਲ, ਦੋ ਹਜ਼ਾਰ ਸਤਾਈ ਫੇਰ ਸਿੱਧ ਹੋਊ।
ਹਾਂ, ਉਹ ਤੋਂ ਉਹ ਤੋਂ ਬਾਅਦ ਵਧਣਾ ਕੰਮ ਆ। ਹਾਂਜੀ ਹਾਂਜੀ, ਬਸ ਕੰਮ ਦੇ ਕਰਨਾ।
ਆਪਾਂ ਹੋਰ ਲੋਕਾਂ ਦੀ ਰਾਏ ਲੈਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਹੀ ਆ। ਹਾਂਜੀ ਬਾਊ ਜੀ, ਕੀ ਹਾਲ ਆ?
ਵਧੀਆ ਜੀ।
ਕਿੱਧਰ ਨੂੰ ਜਾਂਦੀ ਗੇਮ? ਚੱਲ ਇੰਨਾ ਹੀ ਦੱਸ ਦਿਓ, ਵੋਟ ਤੇ ਪਾਉਣ ਜਾਓਗੇ ਹੀ?
ਜਾਵਾਂਗੇ ਜਾਵਾਂਗੇ।
ਕਿਹਨੂੰ ਵੋਟ ਪਾ ਰਹੇ ਫਿਰ? ਇੱਕ
ਜਿਹਨੂੰ ਸਮਾਂ ਆਇਆ ਪਾ ਦਾਂਗੇ ਬਾਕੀ।
ਜਿਹਨੂੰ ਸਮਾਂ। ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਸਬਜ਼ੀ ਵੇਚਦੇ ਹਾਂ।
ਸਬਜ਼ੀ ਵੇਚਦੇ ਹੋ। ਚਲੋ ਤੁਹਾਡੇ ਕੋਲ ਗਾਹਕ ਆਉਂਦੇ ਰਹਿੰਦੇ ਹੋਣਗੇ, ਹਨਾ?
ਹਾਂਜੀ।
ਤੇ ਗਾਹਕਾਂ ਦੇ ਵਿੱਚ ਕਈ ਵਾਰੀ ਖਿੱਚਾ ਤਾਣੀ ਜੀ, ਹਾਸਾ ਮਖੌਲ ਚੱਲਦਾ ਹੁੰਦਾ, ਹਾਂ ਵੀ ਫਲਾਨਿਓ ਕਿੱਦਾਂ, ਝਾੜੂ ਵਾਲਿਓ ਕਿੱਦਾਂ, ਹਨਾ?
ਹਾਂਜੀ ਹਾਂਜੀ ਹਾਂਜੀ।
ਕੋਈ ਕਹਿੰਦਾ ਹਾਂ ਪੰਜੇ ਵਾਲਿਓ ਕਿੱਦਾਂ, ਕਹਿੰਦੇ ਨਾ ਏਦਾਂ ਪਿੰਡਾਂ 'ਚ ਆਮ ਲੋਕ।
ਹਾਂਜੀ ਹਾਂਜੀ। ਆਹੋ।
ਉਹ ਚਰਚਾ ਕਿੱਦਾਂ ਦੀ ਚੱਲ ਰਹੀ ਹੈ ਵੀ ਕਿਹਦੇ
ਚਰਚਾ ਤੇ ਜੀ ਸਰਕਾਰ ਉਹਦੀ ਚੱਲਣੀ ਆ ਵਕਤ।
ਜਿਹਦੀ ਸਰਕਾਰ ਉਹਦੀ ਚਰਚਾ ਚੱਲ ਰਹੀ, ਜਾਨੀ ਹਰਮੀਤ ਸਿੰਘ ਸੰਧੂ ਦੇ ਹੱਕ 'ਚ ਲੋਕ ਜ਼ਿਆਦਾ ਭੁਗਤਦੇ ਨਜ਼ਰ ਆਉਂਦੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ।
ਚੱਲ ਹਾਂਜੀ ਹਾਂਜੀ। ਹਾਂਜੀ, ਸ਼ਹਿਰ 'ਚ ਤੇ ਬਹੁਤ ਜ਼ਿਆਦਾ ਆ।
ਠੀਕ ਆ।
ਹਾਂਜੀ।
ਤੇ ਜੇ ਆਪਾਂ ਹਰਮੀਤ ਸਿੰਘ ਸੰਧੂ ਦਾ ਮੁਕਾਬਲਾ ਗਿਣਨਾ ਹੋਵੇ, ਕਿਹਦੇ ਨਾਲ ਰਹਿ ਸਕਦਾ?
ਕਾਂਗਰਸ ਨਾਲ ਭੀੜ ਜ਼ਿਆਦਾ।
ਕਾਂਗਰਸ ਨਾਲ ਜ਼ਿਆਦਾ ਭੀੜ ਹੈ। ਬਹੁਤ ਵਧੀਆ। ਸੋ ਲੋਕਾਂ ਦੀ ਅਲੱਗ-ਅਲੱਗ ਰਾਏ ਹੈ ਜੀ, ਆਪੋ ਆਪਣੀ ਲੋਕ ਸੋਚ ਰਹੇ ਨੇ। ਸਰਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ। ਠੀਕ ਹੈ। ਸੋ ਆਪਾਂ ਲੋਕਾਂ ਤੋਂ ਰਾਏ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਧਰਲੇ ਪਾਸੇ ਨੌਜਵਾਨ ਵੀਰ ਜੁੜ ਰਹੇ ਨੇ, ਆਪਾਂ ਵੱਖ-ਵੱਖ ਲੋਕਾਂ ਦੀ ਰਾਏ ਲੈ ਰਹੇ ਹਾਂ ਤੇ ਨੌਜਵਾਨਾਂ ਦੀ ਰਾਏ ਜਿਹੜੀ ਬਹੁਤ ਜ਼ਰੂਰੀ ਹੁੰਦੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ। ਕਿਵੇਂ ਦੇਖ ਰਹੇ ਹੋ ਜੀ ਮਾਹੌਲ, ਕਿੱਧਰ ਨੂੰ ਜਾ ਰਹੀ ਹੈ?
ਮਾਹੌਲ ਇਸ ਤਰ੍ਹਾਂ ਹੀ ਆ, ਟਾਈਮ ਪਾਸ ਆ ਜਿੱਧਰ ਵੇਖੋ।
ਹਾਂਜੀ, ਨਹੀਂ ਤੁਹਾਡੇ ਕੋਲ ਗਾਹਕ ਗੂਕ ਆਉਂਦੇ ਹੋਣੇ ਆ, ਖਾਸ ਕਰ ਚਰਚਾ ਕਈ ਵਾਰੀ ਛਿੜ ਜਾਂਦੀ ਹੈ, ਇੱਕ ਦੂਜੇ ਨੂੰ ਲੋਕ ਟਿਚਰਾਂ 'ਚ ਹੀ ਕਹਿ ਦਿੰਦੇ, ਵੇਖਾਂਗੇ ਤੁਹਾਨੂੰ ਝਾੜੂ ਵਾਲਿਓ, ਵੇਖਾਂਗੇ ਤੁਹਾਨੂੰ ਪੰਜੇ ਵਾਲਿਓ, ਕਹਿ ਜਾਂਦੇ ਨਾ।
ਹਾਂ।
ਉਹ ਉਹ ਜਿਹੜੀ ਚਰਚਾ ਜਿਹੜੀ ਕਿੱਧਰ ਨੂੰ ਜਾਂਦੀ ਨਜ਼ਰ ਆਉਂਦੀ?
ਆਹੋ ਆਹੋ ਕਹਿ ਜਾਂਦੇ ਆ। ਚਰਚਾ ਦਾ ਇਸ ਟਾਈਮ ਕੋਈ ਵੀ ਨਹੀਂ ਆ, ਇਹ ਸਾਰਾ ਗੇਮ ਰਲੀ ਮਿਲੀ ਜੀ ਆ ਹਜੇ।
ਮੁਕਾਬਲਾ ਹੀ ਆ। ਚਲੋ ਜੇ ਆਪਾਂ ਦੋ ਪਾਰਟੀਆਂ ਦਾ, ਤਿੰਨਾਂ ਪਾਰਟੀਆਂ ਦਾ, ਚੌਂ ਪਾਰਟੀਆਂ ਦਾ ਮੁਕਾਬਲਾ ਗਿਣਨਾ ਹੋਵੇ ਤੇ ਮੁਕਾਬਲਾ ਕਿਹਦੇ 'ਚ ਨਜ਼ਰ ਆ ਰਿਹਾ?
ਆਹੋ, ਰਲੇ ਮਿਲੇ ਜੀ ਆ ਟਾਈਮ। ਆਹੋ ਆਹੋ। ਮੁਕਾਬਲਾ ਇਸ ਟਾਈਮ ਤੇ ਹਰਮੀਤ 'ਚ ਆ, ਆਮ ਆਦਮੀ ਦੇ, ਤੇ ਜਾਂ ਤੇ ਫਿਰ ਉਹਨਾਂ ਦਾ ਵਾਰਸ ਪੰਜਾਬ ਵਾਲਿਆਂ ਦਾ ਵਾ।
ਹਰਮੀਤ। ਅੱਛਾ, ਵਾਰਸ ਪੰਜਾਬ ਤੇ ਹਰਮੀਤ ਸਿੰਘ ਦਾ ਮੁਕਾਬਲਾ ਰਹਿ ਸਕਦਾ।
ਹਰਮੀਤ ਦਾ ਮੁਕਾਬਲਾ, ਹਾਂ, ਉਹਨਾਂ ਦਾ ਹੋ ਸਕਦਾ।
ਸੋ ਇਹ ਇਹ ਬਹੁਤ ਵੱਡਾ ਇਫੈਕਟ ਜਿਹੜਾ ਇਹ ਰਹਿਣ ਵਾਲਾ ਹੈ ਕਿ ਕੌਣ ਵੋਟਾਂ ਵਿੱਚ ਤਬਦੀਲ ਕਰ ਪਾਉਂਦਾ। ਭੀੜਾਂ ਬਹੁਤ ਸਾਰੀਆਂ ਨਜ਼ਰ ਆਉਂਦੀਆਂ ਨੇ, ਇਕੱਠ ਬਹੁਤ ਨਜ਼ਰ ਆਉਂਦੇ ਨੇ ਤੇ ਸਭ ਤੋਂ ਜ਼ਿਆਦਾ ਇਫੈਕਟ ਇਹ ਰਹੂਗਾ ਕਿ ਇਹਨਾਂ ਇਕੱਠਾਂ ਨੂੰ, ਇਹਨਾਂ ਲੋਕਾਂ ਨੂੰ ਵੋਟਾਂ ਵਿੱਚ ਤਬਦੀਲ ਕੌਣ ਕਰ ਪਾਉਂਦਾ। ਤੇ ਵੱਖ-ਵੱਖ ਲੋਕਾਂ ਦੀ ਆਪਾਂ ਰਾਏ ਜਿਹੜੀ ਉਹ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਲੋਕ ਜਿਹੜੇ ਆ ਆਪਣੀ ਰਾਏ ਰੱਖ ਵੀ ਰਹੇ ਨੇ। ਭਾਈ ਸਾਹਿਬ ਜੀ, ਐਨ ਮੂੰਹ ਕਰਿਓ ਮਾੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਦੋ ਮਿੰਟ, ਮੈਂ ਪ੍ਰਧਾਨ ਜੀ ਨਾਲ ਗੱਲ ਕਰਦਾ। ਭਾਈ ਫਤਿਹ ਜੀ, ਦੋ ਮਿੰਟ।
ਚੜ ਹਾਂ, ਸਟਾਪ ਲਾ ਲਾ ਸਟਾਪ।
ਗੇਮ ਜਿਹੜੀ ਹੈ ਕਿ ਤਰਨ ਤਾਰਨ ਸ਼ਹਿਰ ਦੀ ਹਵਾ ਕਿੱਧਰ ਨੂੰ ਜਾ ਰਹੀ?
ਬਹੁਤ ਜੀ ਸਰ ਮੀਸ਼ਾ ਸੰਧੂ।
ਹਰਮੀਤ ਸਿੰਘ ਸੰਧੂ ਆ ਰਹੇ ਨੇ, ਮੁਕਾਬਲਾ
ਲੱਗ ਲੱਗੇ
ਕਿਸੇ ਨਾਲ ਨਹੀਂ, ਸਿੱਧਾ clean sweep. So clean sweep ਰਹੇਗਾ ਮੁਕਾਬਲਾ, ਹਰਮੀਤ ਸਿੰਘ ਸੰਧੂ ਦੇ ਹੱਕ ਵਿੱਚ ਭੁਗਤਦੇ ਨਜ਼ਰ ਆ ਰਹੇ ਨੇ। ਆ ਜਾਓ, ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਿਆਸਤ ਕਿੱਧਰਲੇ ਪਾਸੇ ਨੂੰ ਜਾ ਰਹੀ ਹੈ, ਕੌਣ ਬਾਜੀ ਮਾਰ ਸਕਦਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਇਹ ਨਹੀਂ, ਮੈਂ ਤੇ ਵੇਖੋ ਜੀ, ਇੱਕ ਇੱਕ ਮਿੰਟ ਬੰਦ ਕਰੋ।
ਹਾਂ ਹਾਂ
ਸਰਕਾਰੀ ਬੰਦਾ ਹਾਂ ਤੇ ਮੈਂ।
ਆਪਾਂ ਹਰ ਵਰਗ ਦੀ ਗੱਲ ਸੁਣ ਰਹੇ ਹਾਂ, ਰੇਹੜੀ ਫੇੜੀ ਵਾਲਿਆਂ ਕੋਲ ਜਾ ਰਹੇ ਹਾਂ, ਰਿਕਸ਼ਾ ਚਾਲਕਾਂ ਕੋਲ ਜਾ ਰਹੇ ਹਾਂ, ਦੁਕਾਨਦਾਰਾਂ ਕੋਲ ਜਾ ਰਹੇ ਹਾਂ। ਬਾਈ ਜੀ ਕੋਲ ਲੋਕ ਆਉਂਦੇ ਜਾਂਦੇ ਨੇ ਅਕਸਰ। ਬਾਈ ਜੀ, ਕਿੱਦਾਂ ਚੁਣਾਵੀ ਮਾਹੌਲ ਕਿਸ ਨੂੰ ਜਾ ਰਿਹਾ?
ਕਾਹਦਾ ਜੀ?
ਐਨ ਮੂੰਹ ਕਰ ਲਓ।
ਉਹ ਸਾਨੂੰ ਉਹਦੇ ਮੇਰਾ ਪਿੰਡ ਹੈ ਇੱਧਰ ਜੋਧਪੁਰ ਆ, ਮੈਂ ਸਾਡਾ ਇੱਥੇ ਨਹੀਂ ਵੋਟਾਂ ਦਾ ਸਿਸਟਮ ਹੈਗਾ।
ਅੱਛਾ ਅੱਛਾ ਅੱਛਾ, ਨਹੀਂ ਚਲੋ ਵੈਸੇ ਫਿਰ ਵੀ ਦੁਕਾਨ ਤੇ ਲੋਕ ਆਉਂਦੇ ਜਾਂਦੇ ਰਹਿੰਦੇ ਨੇ, ਕਿਹਦੇ ਹੱਕ 'ਚ ਲੋਕ ਜਾਂਦੇ ਜ਼ਿਆਦਾ ਨਜ਼ਰ ਆਉਂਦੇ ਨੇ?
ਆਹ ਉਹ ਵੋਟਾਂ ਬਾਰੇ ਅਸੀਂ ਪੁੱਛ।
ਨਹੀਂ ਪਤਾ। ਸੋ ਆਪਾਂ ਕੁਝ ਹੋਰ ਲੋਕਾਂ ਦੀ ਕੋਸ਼ਿਸ਼ ਕਰਦੇ ਹਾਂ। ਚੱਲ ਬਈ ਆ ਜਾ। ਤਰਨ ਤਾਰਨ ਸ਼ਹਿਰ ਤੋਂ ਸਿਆਸੀ ਹਵਾ ਬਾਰੇ ਜਾਣਕਾਰੀ ਲੈ ਰਹੇ ਹਾਂ, ਲੋਕ ਆਮ ਲੋਕਾਂ ਦੀ ਲੈ ਰਹੇ ਹਾਂ। ਆਪਣੇ ਨਾਲ ਇਸ ਵੇਲੇ ਪ੍ਰਧਾਨ ਸਾਹਿਬ ਮੌਜੂਦ ਨੇ, ਸ਼ਿਵ ਸੈਨਾ ਤੋਂ ਨੇ ਕੁੱਕੂ ਪ੍ਰਧਾਨ ਸ਼ਾਹ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਕੁੱਕੂ ਪ੍ਰਧਾਨ। ਮੈਂ ਅਸ਼ਵਨੀ ਕੁਮਾਰ ਕੁੱਕੂ, ਸ਼ਿਵ ਸੈਨਾ ਬਾਲ ਠਾਕਰੇ ਪੰਜਾਬ ਵਾਈਸ ਪ੍ਰਧਾਨ।
ਹੂੰ
ਮੈਂ ਦੱਸਣਾ ਚਾਹੁੰਦਾ ਕਿ ਤਰਨ ਤਾਰਨ ਸ਼ਹਿਰ ਦੇ ਵਿੱਚ ਜਿਹੜੀ ਹਵਾ ਆਉਣਾ, ਇੱਕ ਸਾਲ ਦੀ ਹਵਾ ਵਾ, ਇੱਕ ਸਾਲ ਦੀ ਕੋਈ ਮੂੰਹ ਦੀ ਵਿਗਾੜਨਾ ਨਹੀਂ ਚਾਹੁੰਦਾ, ਜਿ- ਜਿੱਧਰ ਮਗ ਸਾਦੇ ਉੱਧਰ ਚਲੇ ਜਾਂਦੇ ਨੇ ਉਹ।
ਜੀ ਹੂੰ
ਜਿਹੜੀ ਇਹ ਵੇਲੇ ਹਵਾ ਵਾ ਹਰਮੀਤ ਸਿੰਘ ਦੀ ਆ, ਤੇ ਦੂਸਰੇ ਨੰਬਰ ਤੇ ਆ ਜਾਂਦੀ ਆ ਅਕਾਲੀਆਂ, ਤੀਸਰੇ ਨੰਬਰ ਤੇ ਕਾਂਗਰਸ ਆ।
ਹੂੰ ਹੂੰ
ਬਾਕੀ ਰੇ- ਜਿਹੜੀ ਵੋਟ ਲੋਕਾਂ ਨੇ ਪਾਉਣੀ ਆਪਣੀ ਮਰਜ਼ੀ ਨਾਲ ਪਾਉਣੀ ਆ, ਦੁਬਾਰਾ ਨਹੀਂ ਪਾਉਣੀ।
ਹੂੰ
ਲੋਕੀ ਅੱਸੀ ਪਰਸੈਂਟ ਲੋਕੀ ਖਾਣ ਪੀਣ ਵਾਲੇ ਨੇ, ਜਿਹਨੂੰ ਸ਼ਰਾਬ ਮਿਲ ਜਾਂਦੀ ਹੈ, ਪੈਸੇ ਮਿਲ ਜਾਂਦੇ, ਉਹਦੇ ਵੱਲ ਹੋ ਜਾਂਦੇ ਨੇ।
ਹੂੰ ਹੂੰ
ਬਾਕੀ ਵੋਟ ਜਿਹੜੀ ਹੈ ਨਾ ਇਹ ਵੇਲੇ ਗਿਣਤੀ ਦੀ ਰਹਿ ਗਈ ਆ, ਤੇ ਜਿਹੜੀ ਵੋਟ ਜਿੱਤਾ ਹੋਣੀ ਆ, ਦਸ ਬਾਰਾਂ ਹਜ਼ਾਰ ਵੋਟ ਜਿੱਤਾ ਹੋਣੀ ਆ, ਉਹ ਵੀ ਹਰਮੀਤ ਸਿੰਘ ਦੀ।
ਹੂੰ ਹੂੰ
ਉਹ ਵੀ ਆਮ ਪਾਰਟੀ ਨੂੰ ਵੋਟ ਨਹੀਂ ਪੈਂਦੀ ਵੀ, ਹਰਮੀਤ ਸਿੰਘ ਨੂੰ ਵੋਟ ਪੈਂਦੀ ਪਈ, ਹਰਮੀਤ ਸਿੰਘ ਨੂੰ ਵੋਟ ਪੈਂਦੀ ਪਈ ਆ, ਕਿਉਂਕਿ ਹਰਮੀਤ ਸਿੰਘ ਜਿਹੜਾ ਇੱਕ ਇਹੋ ਜਿਹਾ ਆਦਮੀ ਹੈ ਜਿਹਨਾਂ ਨੇ ਸਾਰਿਆਂ ਨੇ ਭਾਈਚਾਰਾ ਬਣਾ ਕੇ ਰੱਖਿਆ ਵਾ, ਉਹਨੇ ਕਿਸੇ ਨਾਲ ਵਿਗਾੜੀ ਨਹੀਂ ਕਿਸੇ ਨਾਲ।
ਹਰਮੀਤ ਸਿੰਘ ਨੂੰ ਵੋਟ ਪੈਂਦੀ। ਹੂੰ ਜੀ। ਹੂੰ
ਇਸ ਕਰਕੇ ਇਹਨੇ ਵੋਟ, ਜਿਹੜਾ ਕਾਂਗਰਸ ਦਾ ਬੰਦਾ ਵਾ, ਕਾਂਗਰਸ ਬਦਲਾਉਣ ਦੇ ਵਿੱਚ ਹੀ ਵੀ ਕਾਂਗਰਸ ਦਾ ਬੰਦਾ ਟਿਕਟ ਬਦਲਣੀ ਸੀ, ਟਿਕਟ ਬਦਲਣੀ ਸੀ, ਉਹਨਾਂ ਕਿਹਾ ਜੇ ਕਾਂਗਰਸ ਤੇ ਨਹੀਂ ਚੰਗਾ ਤੇ ਜਨਤਾ ਤੇ ਚੰਗਾ ਹੋਊਗਾ।
ਹੂੰ
ਉਹ ਟਿਕਟ ਬਦਲਾਉਣ ਦੇ ਵਿੱਚ ਹੀ ਉਹਨੂੰ ਥੋੜ੍ਹਾ ਗਾਂਹ ਪਿਛਾਂਹ ਹੋਣਾ ਪਿਆ, ਨਹੀਂ ਤੇ ਉਹ ਪਿੰਡ ਪ- ਪਹਿਲੇ ਨੰਬਰ ਤੇ ਆਉਂਦੇ ਸੀ ਕਾਂਗਰਸ।
ਹੂੰ
ਹੁਣ ਬੰਦਾ ਜੇ ਜੇ ਖਲੋ ਜਾਂਦਾ ਦੂਸਰਾ ਬੰਦਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਦਾ, ਜੇ ਉਹ ਖਲੋ ਜਾਂਦਾ ਮੁਕਾਬਲਾ ਪੂਰਾ ਸੀ, ਹਰਮੀਤ ਸਿੰਘ ਦਾ ਮੁਕਾਬਲਾ ਕਰਦਾ ਸੀ।
ਹੂੰ ਅੱਛਾ ਜੀ।
ਤੇ ਹੁਣ ਮੁਕਾਬਲਾ ਹਰਮੀਤ ਸਿੰਘ ਦਾ ਕੋਈ ਨਹੀਂ ਕਰ ਸਕਦਾ, ਕਿਉਂਕਿ ਸਾਰੇ ਹੀ ਜਿਹੜੇ ਬਾਹਰ ਦੇ ਬੰਦੇ ਨੇ, ਸ਼ਹਿਰ ਦਾ ਬੰਦਾ ਕੋਈ ਨਹੀਂ ਹੈਗਾ।
ਹੂੰ ਕੁਝ ਲੋਕ ਪੰਥ ਦੇ ਨਾਂ ਤੇ ਵੀ ਵੋਟ ਮੰਗਦੇ ਨੇ, ਉਹ ਉਸ ਚੀਜ਼ ਨੂੰ ਕਿਵੇਂ ਦੇਖਦੇ?
ਦੇਖੋ, ਜੇ ਪੰਥ ਨਾਲ ਵੋਟ ਮੰਗਣੀ ਹੈ, ਦੇਖੋ ਤਰਨ ਤਾਰਨ ਦਾ ਕਲਵਾਰ ਸ਼ਹਿਰ ਆ।
ਹੂੰ ਨਹੀਂ ਵੇਖੋ, ਮੈਂ ਮੇਰਾ ਸਵਾ- ਮੈਂ ਸੁਣਦਾ ਹਾਂ, ਮੇਰਾ ਸਵਾਲ ਲੈ ਲਓ, ਕਿਉਂਕਿ ਜਿਹੜਾ ਤਰਨ ਤਾਰਨ ਦਾ ਇਲਾਕਾ ਨਾ ਜੀ, ਜ਼ਿਆਦਾਤਰ ਲੋਕ ਮੰਨਦੇ ਆ ਵੀ ਇਹ ਪੰਥਕ ਇਲਾਕਾ ਹੈ ਤੇ ਪੰਥ ਦੇ ਹੱਕ 'ਚ ਲੋਕ ਭੁਗਤਦੇ ਨਜ਼ਰ ਆਉਂਦੇ।
ਇਹ ਇਹਨੇ ਮੇਰੀ ਗੱਲ ਸੁਣ ਲਓ ਪੂਰੀ, ਜਦ ਮੈਨੂੰ ਜਵਾਬ ਪੁੱਛੋ ਨਾ, ਮੈਂ ਤੁਹਾਨੂੰ ਉਹ ਉਹੀ ਮੈਂ ਗੱਲ ਕਰਨ ਲੱਗਾ ਤੁਹਾਨੂੰ ਨਾਲ।
ਜੀ ਜੀ
ਪੰਥ ਦਾ ਇਲਾਕਾ ਨਹੀਂ ਗਾ, ਪੰਥ ਦਾ ਪਹਿਲਾਂ ਚਲ ਅੰਮ੍ਰਿਤਪਾਲ ਨੇ ਲੋਕਾਂ ਨੂੰ ਵੋਟਾਂ ਲਈਆਂ ਉਹਦੀਆਂ, ਲੇਕਿਨ ਉਹ ਜੇਲ੍ਹ ਦੇ ਚਲਾ ਗਿਆ, ਲੋਕਾਂ ਦਾ ਕੋਈ ਸਵਾਰ ਨਹੀਂ ਸਕਿਆ। ਲੋਕੀ ਉਸ ਚੀਜ਼ ਨੂੰ ਪਛਤਾਉਂਦੇ ਪਏ ਨੇ ਵੀ ਉਹ ਅੰਗੂਠਾ ਵੱਢ ਦਈਏ ਜਿਹੜੀਆਂ ਵੋਟਾਂ ਅਮਰ ਸਿੰਘ ਨੂੰ ਅਮਰ ਅੰਮ੍ਰਿਤਪਾਲ ਸਿੰਘ ਨੂੰ ਪਾਈਆਂ ਸੀ।
ਬਿਲਕੁਲ।
ਉਹਦੇ ਨਾਲ ਲੋਕਾਂ ਨੂੰ ਕੋਈ ਮਿਲਿਆ ਕੁਛ ਨਹੀਂਗਾ। ਕਿ ਸ਼ਹਿਰ ਇੱਕ ਜੇ ਪਹਿਲਾਂ ਸਿਮਰਨਜੀਤ ਸਿੰਘ ਮਾਨ ਖਲੋਤਾ ਸੀ ਕਾਂਗਰਸ ਦੇ ਮਾਨ ਦੇ ਬਰਾਬਰ, ਤੇ ਉਦੋਂ ਵੀ ਵੋਟਾਂ ਲੋਕਾਂ ਨੇ ਪਾਤੀਆਂ, ਲੇਕਿਨ ਉਹਨਾਂ ਸਹੁੰ ਚੁੱਕਣ ਤੋਂ ਇਨਕਾਰ ਕਰਦਾ, ਤਰਨ ਤੋਂ ਉਦੋਂ ਕੁਛ ਨਾ ਬਣਿਆ। ਉਹ ਤੋਂ ਬਾਅਦ ਅੰਮ੍ਰਿਤਪਾਲ ਆ ਗਿਆ, ਉਦੋਂ ਵੀ ਕੁਛ ਨਾ ਬਣਿਆ। ਹੁਣ ਇਹ ਜਿਹੜਾ ਮੁੰਡਾ ਵਾ ਖਲੋਤਾ ਜਿਹਨੇ ਛੁਰੀ ਨੂੰ ਮਾਰਿਆ, ਹੁਣ ਉਹ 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 ਖਲੋਤਾ, ਉਹ ਤੀਸਰਾ ਚੌਥਾ ਨੰਬਰ ਆਉਂਦਾ ਉਹਦਾ।
ਹਾਂ ਹਾਂ
ਉਹ ਉਹ ਉਸ ਚੀਜ਼ ਦੇ ਉੱਤੇ ਲੋਕੀ ਪੰਥ ਨੂੰ ਵੋਟ ਨਹੀਂ ਪਾਉਂਦੇ ਪਏ। ਲੋਕ ਅੱਜ ਕੱਲ੍ਹ ਕਾਰੋਬਾਰ ਚਾਹੁੰਦੇ ਨੇ, ਬਿਜ਼ਨਸ ਚਾਹੁੰਦੇ ਨੇ।
ਕਾਰੋਬਾਰ,
ਉਹ ਹੈ ਨਹੀਂ ਤਰਨ ਤਾਰਨ ਦੇ ਵਿੱਚ। ਤਰਨ ਤਾਰਨ ਦੇ ਵਿੱਚ ਲਵਾਰਸ ਸ਼ਹਿਰ ਹੈ, ਜਿਹੜਾ ਮਰਜ਼ੀ ਖਲੋ ਜਾਂਦਾ, ਜਿਹੜਾ ਮਰਜ਼ੀ ਬਹਿ ਜਾਂਦਾ, ਜਿਹੜਾ ਮਰਜ਼ੀ ਕਿੱਦਾਂ ਮਰਜ਼ੀ ਕਰਦਾ।
ਬਿਲਕੁਲ।
ਤਰਨ ਤਾਰਨ ਦੇ ਵਿੱਚ ਸਿਪਾਹੀ ਹੁਣ ਜੇ ਜੇ ਉਹਦੀ ਤਾਕਤ ਹੈਗੀ ਆ ਮੁੰਡੇ ਦੀ ਜਿਹੜੀ ਜਿਹਨੇ ਛੁਰੀ ਮਾਰ, ਅੰਮ੍ਰਿਤਸਰ ਖਲੋਵੇ, ਇਲੈਕਸ਼ਨ ਲੜੇ, ਆਉਣ ਵਾਲੇ ਇਲੈਕਸ਼ਨ ਆ ਸਤਾਈ ਨੂੰ ਲੜੇ, ਉੱਥੇ ਇਲੈਕਸ਼ਨ ਪਰ ਕਿੰਨੀ ਕੁ ਵੋਟ ਪੈਂਦੀ ਉਹਨੂੰ।
ਹੂੰ ਹਾਂ
ਇਹ ਸਿਰਫ ਪੰਥਕ ਇਲਾਕਾ ਨਹੀਂ ਹੈ, ਲੋਕਾਂ ਦੇ ਕੱਟੜਪਣ ਜ਼ਿਆਦਾ ਵਿੱਚ ਵੜਿਆ ਵਾ। ਜਿਹੜੇ ਵਪਾਰੀ ਬੰਦੇ ਸਰਦਾਰ ਆ ਨਾ, ਉਹ ਨਹੀਂ ਚਾਹੁੰਦੇ ਕਿ ਪੰਥਕ ਚਲੇ, ਉਹ ਕਹਿੰਦੇ ਦੇਸ਼ ਚਲੇ, ਬਸ ਪੰਜਾਬ ਚਲੇ, ਕਾਰੋਬਾਰ ਚਲੇ ਸਾਡਾ ਬਸ। ਇਹ ਗੱਲ ਕੱਟੜਪੰਥੀ ਜਿਹੜਾ ਨਾ ਉਹ ਉਹ ਮਾੜਾ ਵਾ, ਪੰਜਾਬ ਦੇ ਲਈ ਸੋਚੇ।
ਹਾਂ ਹਾਂ ਕਿਵੇਂ ਕਿਵੇਂ ਕੱਟੜਪੰਥੀ ਕਿਵੇਂ ਹੋ, ਮੈਂ ਇਸ ਤੇ ਜਾਣਨਾ ਚਾਹੂੰਗਾ।
ਦੇਖੋ ਜੀ, ਜਦੋਂ ਵੀ ਕੋਈ ਪੰਜਾਬ ਬਾਰੇ ਗੱਲ ਕਰਦਾ ਨਾ, ਉਹ ਕਰਦਾ ਵਾ ਆਪਣੇ ਕੱਟੜਪਨ ਦੇ ਵਿੱਚ, ਜਿਹੜਾ ਖਾਸ ਕਰਕੇ ਇਸ ਮਾਹੌਲ ਦੇ ਚ ਰਹਿੰਦਾ ਕੱਟੜਪਨ ਦੇ ਵਿੱਚ, ਉਹ ਮਾਹੌਲ ਉਹ ਕੱਟੜਪਨ ਦੀ ਗੱਲ ਕਰਦਾ, ਉਹ ਪੰਜਾਬ ਦੀ ਗੱਲ ਨਹੀਂ ਕਰਦਾ।
ਹੂੰ ਹੂੰ ਹੂੰ
ਅਗਰ ਪੰਜਾਬ ਦੀ ਗੱਲ ਕਰੇ ਸਾਰਾ ਪੰਜਾਬ ਉਹਨਾਂ ਤੁਰੇ, ਹਿੰਦੂ ਵੀ ਤੁਰੇ, ਮੁਸਲਮਾਨ ਵੀ ਤੁਰੇ, ਸਿੱਖ ਵੀ ਤੁਰਨ, ਲੇਕਿਨ ਉਹ ਕੱਟੜਪਨ ਦੀ ਗੱਲ ਕਰਦਾ। ਕੱਟੜਪਨ ਨਾਲ ਜਿਹੜੇ ਸਿਰਫ ਉਹ ਹੀ ਤੁਰਦੇ ਨੇ ਜਿਹੜੇ ਕੱਟੜ ਬੰਦੇ ਹੁੰਦੇ ਨੇ, ਉਹ ਤੁਰਦੇ, ਕੋਈ ਦੂਸਰਾ ਕੋਈ ਨਹੀਂ ਤੁਰਦਾ। ਕਾਰੋਬਾਰ ਬਿਜ਼ਨਸ ਨਹੀਂ ਤੁਰਦਾ ਕੋਈ ਬੰਦਾ। ਬਾਕੀ ਡਰਾ ਕੇ ਜੋ ਮਰਜ਼ੀ ਕੋਈ ਕਰਨ।
ਨਹੀਂ ਨਹੀਂ, ਕੋਈ ਡਰਾ ਨਹੀਂ ਰਿਹਾ ਕਿਸੇ ਨੂੰ ਸ਼ਾਹ ਜੀ।
ਨਹੀਂ, ਮੈਂ ਗੱਲ ਕਰਨ ਦਿਆਂ ਇੱਕ, ਮੈਂ ਨਹੀਂ ਕਿ ਡਰਾ ਰਿਹਾ ਕੋਈ, ਮੈਂ ਕਿਹਾ ਗੱਲ ਕਹਿੰਦਾ ਡਰਾ ਕੇ ਜੋ ਮਰਜ਼ੀ ਕਰ ਰਿਹਾ ਬੰਦਾ, ਪਰ ਉੱਦਾਂ ਨਹੀਂ ਕੋਈ ਚਾਹੁੰਦਾ ਵੀ ਮੇਰਾ ਕਾਰੋਬਾਰ ਖਤਮ ਹੋਵੇ, ਮੇਰਾ ਬਿਜ਼ਨਸ ਖਤਮ ਹੋ ਜਾਏ, ਮੇਰਾ ਰੋਟੀ ਪਾਣੀ ਖਤਮ ਹੋ ਜਾਏ, ਮੇਰਾ ਭਾਈਚਾਰਾ ਖਤਮ ਹੋ ਜਾਏ, ਉਹ ਨਹੀਂ ਕੋਈ ਚਾਹੁੰਦਾ ਹੈਗਾ।
ਹਾਂ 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 ਨਹੀਂ, ਅਸੀਂ ਆਪਾਂ ਆਪਾਂ ਇਕੱਠੇ ਰਹਿੰਦੇ ਆ।
ਅੱਜ ਕੱਲ੍ਹ ਪੰਜਾਬ ਦੇ ਵਿੱਚ ਲੋਕੀ ਹੁਣ ਹਾਂ
ਕਦੀ ਕਿਸੇ ਸਿੱਖ ਨੇ ਹਿੰਦੂ ਨੂੰ ਮਾੜਾ ਕਿਹਾ ਹੋਵੇ ਜਾਂ ਹਿੰਦੂ, ਆਪਾਂ ਇਕੱਠੇ ਬਹਿੰਦੇ ਆ, ਇਕੱਠੇ ਚਾਹ ਪੀਂਦੇ ਆ ਤੇ
ਬਾਈ ਮੇਰੇ ਮੈਂ ਉਹ ਦੱਸਦਾ, ਮੇਰੇ ਵਿੱਚ ਸ਼ਿਵ ਸੈਨਾ ਵਿੱਚ ਕਮ ਸੇ ਕਮ ਚਾਰ ਸੌ ਮੁੰਡਾ, ਪੰਜ ਸੌ ਮੁੰਡਾ ਸ਼ਿਵ ਸ਼ਿਵ ਸਰਦਾਰ ਹੀ ਆ।
ਹਾਂ
ਤੇ ਸਾਡਾ ਪੰਜਾਬ ਦੇ ਵਿੱਚ ਜਿਹੜਾ ਮਹਾਰਾਸ਼ਟਰ ਵਿੱਚ ਆ, ਸਾਰੇ ਹੀ ਟੋਟਲ ਸ਼ਿਵ ਸੈਨਾ ਵਿੱਚ ਆ, ਸਾਰੇ ਟੋਟਲ ਸ਼ਿਵ ਸੈਨਾ ਵਿੱਚ ਨੇ।
ਜੀ, ਬਹੁਤ ਚੰਗੀ ਗੱਲ, ਬਹੁਤ ਚੰਗੀ ਗੱਲ, ਬਹੁਤ ਚੰਗੀ ਗੱਲ।
ਕਿ ਅਸੀਂ ਇੱਕ ਸਿਆਸੀ ਬੰਦੇ ਆ, ਅਸੀਂ ਕੋਈ ਕੱਟੜ ਬੰਦੇ ਨਹੀਂ ਹੈਗੇ ਕਿ ਇੱਕ ਇੱਕ ਹਿੰਦੂਆਂ ਦੀ ਗੱਲ ਕਰੀਏ ਜਾਂ ਦੂਸਰੀ ਗੱਲ ਕਰੀਏ, ਨਾ, ਸਾਡੇ ਕੋਈ ਕੱਟੜਪਨ ਨਹੀਂ ਹੈਗਾ।
ਹਾਂ ਹਾਂ ਹਾਂ
ਸਾਡੀ ਕਾਰੋਬਾਰ ਚਾਹੁੰਦੇ, ਬਿਜ਼ਨਸ ਚਾਹੁੰਦੇ ਆ ਕਿ ਸਾਰਾ ਭਾਈਚਾਰਾ ਬਣਿਆ ਰਹੇ, ਕੋਈ ਕਿਸੇ ਦੇ ਨਾਲ ਨੁਕਸਾਨ ਨਾ ਕਰੇ, ਕੋਈ ਕਿਸੇ ਦਾ ਨੁਕਸਾਨ ਨਾ ਹੋਵੇ।
ਹਾਂ ਹਾਂ ਹਾਂ
ਹਰ ਇੱਕ ਮਗਰ ਇੱਕ ਬੰਦੇ ਦੇ ਮਗਰ ਦੋ ਦੋ ਪਰਿਵਾਰ ਚੱਲਦੇ ਪਏ ਨੇ।
ਇੱਕ ਲੁਧਿਆਣੇ ਵਾਲੀ ਵੀ ਸ਼ਿਵ ਸੈਨਾ, ਉਹ ਤੇ ਹਮੇਸ਼ਾ ਗਾਂਧੀ ਬੋਲਦੇ ਨੇ ਸਾਡੇ ਖਿਲਾਫ।
ਉਹ ਉਹ ਸ਼ਿਵ ਸੈਨਾ ਨਹੀਂ ਹੈਗੀ, ਉਹ ਉਹ ਸ਼ਿਵ ਸੈਨਾ ਨਹੀਂ ਹੈਗੀ, ਉਹ ਇੱਕ ਗੁੰਡਾ ਬਦਮਾਸ਼ ਆ ਜਿਹਨੂੰ ਪਤਾ ਹੀ ਨਹੀਂ ਬੋਲਣਾ ਕੀ ਆ, ਉਹਨੂੰ ਪਤਾ ਨਹੀਂ ਪੰਜਾਬ ਦੇ ਵਿੱਚ ਕੀ ਹਾਲਾਤ ਨੇ।
ਹਾਂ ਅੱਛਾ ਹਾਂ ਉਹਨਾਂ ਤੇ ਹੁਣ ਵੀ ਐਲਾਨ ਕੀਤਾ ਵੀ ਦੋ ਅਕਤੂਬਰ ਨੂੰ ਅਸੀਂ ਆਵਾਂਗੇ, ਅਸੀਂ ਹਿੰਦੂ ਭਰਾਵਾਂ ਨੂੰ ਜਗਾਵਾਂਗੇ।
ਆ ਮੇਰੇ ਆ ਮੇਰੇ ਟੈਲੀਫੋਨ ਕੀਤੀ ਇਹ ਬਾਈ, ਇਹ ਬਦੋ ਬਦੀ ਉਹਨਾਂ ਨੂੰ ਹੀ ਉਹਨਾਂ ਦਾ ਭਾਅ ਵਧਾਉਂਦੇ ਨੇ।
ਹਾਂ ਹਾਂ ਹਾਂ
ਉਹ ਨਹੀਂ ਚਾਹੁੰਦੇ ਵੀ ਨਾ ਕਿ ਸਾਡਾ ਭਾਅ ਵਧੇ, ਲੇਕਿਨ ਇਹ ਭਾਅ ਵਧਾਉਂਦੇ ਪਏ ਨੇ।
ਹਾਂ ਇਹ ਵਧਾਉਂਦੇ ਨੇ, ਮਤਲਬ ਤੁਹਾਡੇ ਆਪਣੇ ਜਿਹੜੇ ਉਹ ਖਰਾਬ ਕਰ ਰਹੇ ਨੇ।
ਇਹ ਉਹਨਾਂ ਨੂੰ ਜਾਣ ਕੇ ਨੰਗਿਆ ਆਪਣੇ ਖਰਾਬ ਕਰਦੇ ਪਏ ਨੇ, ਆਪਣੇ ਨੂੰ ਆਪ ਮਾਰਦੇ ਪਏ ਨੇ।
ਹਾਂ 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 ਸਾਰੇ ਇੱਕੋ ਜਿਹੇ।
ਹੁਣ ਉਹ ਬੰਦੇ ਦੀ ਜ਼ਰੂਰਤ ਹੈ ਨਹੀਂ ਗੀ ਵੀ ਉਹ ਬੰਦਾ ਕੋਈ ਇਹੋ ਜਿਹੀ ਗੱਲ ਕਰਦੇ ਜਿਹਨੇ ਵੋਟਾਂ ਲੈਣੀਆਂ ਵਾ, ਉਹਨੂੰ ਹਿੰਦੂ ਵੀ ਇੱਕੋ ਜਿਹੇ, ਸਿੱਖ ਇੱਕੋ ਜਿਹੇ। ਲੇਕਿਨ ਜਿਹੜੇ ਉਹ ਬੰਦੇ ਨੇ, ਨਾ ਉਹਨਾਂ ਨੇ ਸਿੱਖ ਹੈਗਾ ਕੋਈ ਤੇ ਨਾ ਉਹਨਾਂ ਕੋਲ ਮੁਸਲਮਾਨ ਹੈਗਾ ਕੋਈ, ਉਹ ਸਿਰਫ ਆਪਣਾ ਦਸ ਬੰਦੇ ਵੀਹ ਬੰਦੇ ਜਿਹੜੇ ਹਿੰਦੂ ਆਪਣੇ ਨੂੰ ਕਹਿੰਦੇ ਨੇ, ਬਸ ਉਹ ਖਰਾਬ ਕਰਦੇ।
ਹਾਂ ਹਾਂ ਉਹੀ ਖਰਾਬ ਕਰ ਰਹੇ ਨੇ।
ਉਹਨਾਂ ਨਾਲ ਕੋਈ ਤਲੁਕਾਤ ਕੋਈ ਨਹੀਂ ਸਾਡਾ ਸ਼ਿਵ ਸੈਨਾ ਬਾਲ ਠਾਕਰੇ ਨਾਲ।
ਹੂੰ
ਉਹ ਸ਼ਿਵ ਸੈਨਾ ਜਿਹੜੀ ਆ ਆਪਣੀ ਵੱਖਰੀ ਆ, ਸਾਡੀ ਸ਼ਿਵ ਸੈਨਾ ਸਾਂਝੀ। ਇੱਕ ਸਿਆਸੀ ਬੰਦੇ ਆ, ਉਹ ਸਿਆਸੀ ਬੰਦੇ ਨਹੀਂ ਹੈਗੇ, ਉਹ ਇੱਕ ਧਾਰਮਿਕ ਬੰਦੇ ਆ, ਜੋ ਆਪਣਾ ਧਾਰਮਿਕ ਨਾਂ ਰੱਖਣ, ਸ਼ਿਵ ਸੈਨਾ ਨਾਂ ਰੱਖੇ ਉਹ ਰੱਖਿਆ ਉਹਨਾਂ ਨੇ।
ਹੂੰ ਹਾਂ ਬਿਲਕੁਲ।
ਜਦੋਂ ਸਟਾਰਟਿੰਗ ਸੀ ਨਾ, ਜਦੋਂ ਹਿੰਦੂ ਸ਼ਿਵ ਸੈਨਾ ਸੀ, ਉਦੋਂ ਹੈਗੀ ਸੀ ਕੱਟੜਪਨ।
ਹਾਂ ਹਾਂ
ਹੁਣ ਹੁਣ ਨਹੀਂ, ਹਿੰਦੂ ਸ਼ਿਵ ਸੈਨਾ ਕਿਤੇ ਹੈ ਨਹੀਂ ਗੀ ਤੇ ਕੱਟੜਪਨ ਹੈ ਨਹੀਂ ਗਾ।
ਹਾਂ ਹਾਂ
ਹੁਣ ਸ਼ਿਵ ਸੈਨਾ ਬਾਲ ਠਾਕਰੇ, ਸ਼ਿਵ ਸੈਨਾ ਊਧਵ ਠਾਕਰੇ ਆ, ਦੋ ਸ਼ਿਵ ਸੈਨਾ ਵਾ, ਬਾਕੀ ਹੈ ਹੀ ਕੁਛ ਨਹੀਂ ਗਾ ਬਸ।
ਜੀ ਜੀ ਜੀ। ਹੁਣ ਜਾਨੀ ਵਿਕਾਸ ਦੇ ਨਾਂ ਤੇ ਵੋਟ ਪਵੇਗੀ।
ਬਿਲਕੁਲ ਵਿਕਾਸ ਜਿਹੜਾ ਕਰਾਊਗਾ, ਜਿਹੜਾ ਜਨਤਾ ਦੇ ਕੁਛ ਜਨਤਾ ਦੇ ਹੱਲ ਕਰੂ, ਮੁਸ਼ਕਲਾਂ ਹੱਲ ਕਰੂਗਾ, ਕਿ ਤਰਨ ਤਾਰਨ ਦੇ ਕਾਰੋਬਾਰ ਬਿਜ਼ਨਸ ਹੈ ਨਹੀਂ ਕਿਸੇ ਦਾ।
ਹੂੰ ਹੂੰ ਜੀ।
ਇੱਕ ਪਾਣੀ ਆਇਆ, ਪਾਣੀ ਨਾਲ ਲੋਕਾਂ ਦਾ ਬਹੁਤ ਬੇੜਾ ਗਰਕ ਹੋਇਆ ਵਾ, ਲੋਕਾਂ ਦੇ ਹਾਲਾਤ ਬਹੁਤ ਖਰਾਬ ਹੋਏ ਨੇ, ਕਾਰੋਬਾਰ ਤੇ ਰਹਿ ਹੀ ਨਹੀਂ ਗਿਆ।
ਹਾਂ ਹਾਂ ਜੀ, ਬਿਲਕੁਲ ਹੌਲਾ।
ਆਪਣੀ ਦੁਕਾਨਾਂ ਜਿਹੜੀ ਮਰਜ਼ੀ ਦੁਕਾਨ ਚੱਲ ਕੈਮਰਾ ਮਾਰ ਲਓ, ਕਿਸੇ ਦੁਕਾਨ ਤੇ ਗਾਹਕ ਹੈਗਾ?
ਹੂੰ
ਪੰਜਾਹ ਲੱਖ ਦਾ ਮਾਲ ਪਿਆ, ਰਾਤ ਨੂੰ ਪੰਜ ਸੌ ਰੁਪਏ ਨੂੰ ਵੜਦਾ। ਉਹ ਮੁਲਾਜ਼ਮ ਦੇ ਪੈਸੇ ਕਰੂਗਾ, ਚਾਹ ਪਾਣੀ ਦੇ ਕਰੂਗਾ, ਕੀ ਕਰੂਗਾ ਆਪਣਾ?
ਹੂੰ ਸਹੀ ਹੈ।
ਇਸ ਕਰਕੇ ਲੋਕਾਂ ਨੂੰ ਕਾਰੋਬਾਰ ਦੀ ਲੋੜ ਆ, ਉਹ ਕੱਟੜਪਨ ਦੀ ਕੋਈ ਲੋੜ ਨਹੀਂ ਹੈਗੀ ਲੋਕਾਂ ਨੂੰ।
ਕੱਟੜਪੰਥੀ ਦੀ ਨੌਕਰੀ। ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਓਕੇ, ਮਹਾਰਾਜ।
ਸੋ ਇਹ ਸ਼ਿਵ ਸੈਨਾ ਵਾਲੇ ਵੀਰ ਨੇ ਜਿਨ੍ਹਾਂ ਨੇ ਆਪਣੀ ਗੱਲ ਬਹੁਤ ਸੋਹਣੀ ਰੱਖੀ ਪਈ ਵਿਕਾਸ ਦੇ ਨਾਂ ਤੇ ਵੋਟਾਂ ਪੈ ਰਹੀਆਂ ਨੇ, ਭਾਈ ਹਰਮੀਤ ਸਿੰਘ ਸੰਧੂ ਦੇ ਹੱਕ ਵਿੱਚ ਲੋਕ ਜਿਹੜੇ ਆ ਉਹ ਭੁਗਤਣ ਨੂੰ ਤਿਆਰ ਬੈਠੇ ਨੇ। ਇਹ ਸਮਾਂ ਦੱਸੇਗਾ ਕਿ ਕਿਸ ਦੇ ਸਿਰ ਤੇ ਸਜਦਾ ਹੈ ਤਾਜ ਤੇ ਕਿਸ ਨੂੰ ਮਿਲੇਗੀ ਨਿਰਾਸ਼ਤਾ। ਧੰਨਵਾਦ।